ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya U K ਦੇ ਸਟੂਡੀਓ 'ਚ ਹਾਰਦਿਕ ਸਵਾਗਤ ਕਰਨਾ। ਅੱਜ ਦੇ ਸਪੈਸ਼ਲ ਪੋਡਕਾਸਟ ਦੇ ਵਿੱਚ ਅਸੀਂ ਤੁਹਾਨੂੰ ਜਿਸ ਮਹਿਮਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਉਹ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹਾਂ ਕਿ ਜਿਵੇਂ ਸਾਡੇ ਸਿਆਣੇ ਅਕਸਰ ਹੀ ਕਹਿੰਦੇ ਹੁੰਦੇ ਆ ਕਿ ਖੁਦ ਮਰੇ ਬਿਨਾਂ ਸਵਰਗ ਨਹੀਂ ਦੇਖਿਆ ਜਾਂਦਾ, ਉਹ ਬਿਲਕੁਲ ਉਸੇ ਤਰ੍ਹਾਂ ਹੀ ਵਿਦੇਸ਼ ਦੀ ਜਿਹੜੀ ਜ਼ਿੰਦਗੀ ਆ, ਉਹ ਜਿੰਨਾ ਚਿਰ ਤੁਸੀਂ ਖੁਦ ਆਪਣੇ ਤਨ ਤੇ ਮਨ ਤੇ ਨਹੀਂ ਹੰਢਾਉਂਦੇ, ਓਨਾ ਚਿਰ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਵਿਦੇਸ਼ ਦੇ ਵਿੱਚ ਅਸੀਂ ਕਿਵੇਂ ਰਹਿੰਦੇ ਹਾਂ। ਜੇ ਵਿਦੇਸ਼ ਦੇ ਵਿੱਚ ਵੀ ਆਪਾਂ ਨਰ ਮਾਦਾ ਯਾਨੀ ਕਿ ਆਦਮੀ ਤੇ ਪੁਰਸ਼ ਦੀ ਗੱਲ ਕਰੀਏ ਤਾਂ ਔਰਤਾਂ ਦੀ ਜ਼ਿੰਦਗੀ ਬਹੁਤ ਔਖੀ ਮੰਨੀ ਜਾਂਦੀ ਹੈ। ਇੱਕ ਤਾਂ ਪਰਿਵਾਰਕ ਜ਼ਿੰਮੇਵਾਰੀਆਂ ਤੇ ਨਾਲ ਦੀ ਨਾਲ ਕੰਮ ਕਿੱਤੇ, ਤੇ ਇਹਦੇ ਨਾਲ ਜੇਕਰ ਕੋਈ ਔਰਤ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜਾਂ ਸਿਆਸਤ ਦੇ ਖੇਤਰ ਵਿੱਚ ਵੀ ਹੋਵੇ ਤਾਂ ਤੁਸੀਂ ਖੁਦ ਸੋਚ ਸਕਦੇ ਹੋ ਕਿ ਉਹਦੀਆਂ ਜ਼ਿੰਮੇਵਾਰੀਆਂ ਕਿੰਨੀਆਂ ਵੱਧ ਜਾਂਦੀਆਂ। ਸਾਡੇ ਕੋਲ ਜਿਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਾਂ ਗੱਲਾਂ ਬਾਤਾਂ ਕਰਨ ਜਾ ਰਹੇ ਹਾਂ, ਇਹ ਰਸਮੀ ਗੱਲਬਾਤ ਹੈ ਜਿਹਦੇ ਵਿੱਚ ਅਸੀਂ ਉਹਨਾਂ ਦੇ ਸੰਘਰਸ਼ ਬਾਰੇ ਜਾਣੂ ਹੋਵਾਂਗੇ, ਤੁਹਾਨੂੰ ਜਾਣੂ ਕਰਵਾਵਾਂਗੇ। ਮੇਰੀ ਮੁਰਾਦ ਹੈ ਸਾਊਥ ਹਾਲ ਰਹਿੰਦੇ ਹੋਏ ਪ੍ਰਸਿੱਧ ਬਿਜ਼ਨਸ ਵੂਮਨ ਤੇ ਸਿਆਸਤ ਦੇ ਖੇਤਰ ਦੇ ਵਿੱਚ, ਸਮਾਜ ਸੇਵਾ ਦੇ ਖੇਤਰ ਵਿੱਚ ਵੱਡਾ ਨਾਂ ਮਿਸਿਸ ਮਹਿੰਦਰ ਕੌਰ ਮਿੱਢਾ। ਮਿੱਢਾ ਜੀ, ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਿਹਰਬਾਨੀ ਜੀ। ਮੈਂ ਇੱਥੇ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਮਹਿੰਦਰ ਮਿੱਢਾ, ਮਹਿੰਦਰ ਕੌਰ ਮਿੱਢਾ ਜੀ ਉਹ ਇੱਕ ਪੰਜਾਬੀ ਸਾਡੇ ਭਾਈਚਾਰੇ ਦੇ ਵਿੱਚੋਂ ਉਹ ਨਾਂ ਨੇ ਜਿਹੜੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜਾਂ ਸਿਆਸਤ ਦੇ ਵਿੱਚ ਆਪਣਾ ਬਣਦਾ ਸਰਦਾ ਯੋਗਦਾਨ ਬਹੁਤ ਲੰਮੇ ਸਮੇਂ ਤੋਂ ਪਾਉਂਦੇ ਆ ਰਹੇ ਨੇ। ਉਹਨਾਂ ਨੂੰ ਮਾਣ ਹੈ ਕਿ ਉਹ ਈਲਿੰਗ ਦੇ ਕੌਂਸਲ ਦੇ ਜਿਹੜੇ ਮੇਅਰ ਵਜੋਂ ਵੀ ਉਹਨਾਂ ਨੇ ਸੇਵਾਵਾਂ ਦਿੱਤੀਆਂ ਤੇ ਉਹ ਲੇਬਰ ਪਾਰਟੀ ਦੇ ਸਰਗਰਮ ਕਾਰਕੁਨ ਨੇ। ਮਿੱਢਾ ਜੀ, ਇਹ ਜਿਹੜਾ ਸਬੱਬ ਕਿਵੇਂ ਬਣਿਆ ਸਿਆਸਤ ਦੇ ਵਿੱਚ ਅਚਾਨਕ ਆਉਣ ਦਾ, ਜਾਂ ਇਹ ਤੁਹਾਡੀ ਕਹਿ ਲਓ ਕਿ ਜਿਹੜੀ ਕਦਮ ਸੀ ਤੁਹਾਡੇ ਉਹ ਲੰਮੇ ਸਮੇਂ ਤੋਂ ਸੀ ਇਸ ਵਾਸਤੇ?
ਖੁਰਮੀ ਸਾਹਿਬ, ਜਿਹੜੀ ਪੋਲਿਟਿਕਸ ਵਿੱਚ ਆਉਣਾ ਹੈਗਾ, ਇਹ ਮੇਰੇ ਮੇਰੀ ਹਸਬੈਂਡ ਦੀ ਦਾਤ ਹੈ, ਇਹਨੂੰ ਕਹਿੰਦੇ ਕਿ ਉਹਨਾਂ ਨੇ ਮੈਨੂੰ ਇਨਕਰੇਜ ਕੀਤਾ ਆ।
ਜੀ।
ਮੈਂ ਨੀਅਰਲੀ ਫੋਰਟੀ ਈਅਰ ਤੋਂ ਲੇਬਰ ਪਾਰਟੀ ਦੀ ਮੈਂਬਰ ਆ ਔਰ ਹਰ ਸਾਲ ਦੀ ਤਰ੍ਹਾਂ ਹੌਲੀ ਹੌਲੀ ਮੈਂ ਉਹਨਾਂ ਦੀ ਬਹੁਤ ਹੈਲਪ ਕਰਦੀ ਸੀ, ਕਿਉਂਕਿ ਬਿਜ਼ਨਸ ਵਿੱਚ ਸੀ ਮੈਂ, ਬਿਜ਼ਨਸ ਵੀ ਪੈਂਤੀ ਸਾਲ ਚਲਾਇਆ ਆਫ ਲਾਇਸੈਂਸ। ਉਹ ਮੈਨੂੰ ਬਹੁਤ ਇਨਕਰੇਜ ਕਰਦੇ ਕਿ ਤੁਸੀਂ ਆਓ, ਤੁਸੀਂ ਇੰਨੇ ਪੜ੍ਹੇ ਲਿਖੇ ਆ, ਤੁਸੀਂ ਕਿਉਂ ਨਹੀਂ ਆਉਂਦੇ? ਇਸ ਕਰਕੇ ਫਿਰ ਪੋਲਿਟਿਕਸ ਆ ਗਈ।
ਹੁਣ ਤੁਹਾਡੀ ਗੱਲ ਚੋਂ ਗੱਲ ਕਿ ਤੁਸੀਂ ਪੜ੍ਹੇ ਕਿੱਥੋਂ ਦੇ ਹੋ?
ਮੈਂ ਚੰਡੀਗੜ੍ਹ ਜੀ ਐਮ ਏ ਕੀਤੀ ਆ।
ਐਮ ਏ?
ਅੰਬਾ- ਅਮ- ਮੈਂ ਕੀਤੀ ਹੈ ਐਮ ਏ ਕੀਤੀ ਹੈਗੀ ਹਿਸਟਰੀ ਦੇ ਵਿੱਚ, ਮਾਸਟਰ ਆਫ ਡਿਗਰੀ।
ਅੱਛਾ ਜੀ।
ਤੇ ਪਹਿਲਾਂ ਬੀ ਏ ਕੀਤੀ ਸੀ, ਉਹ ਮੈਂ ਅੰਬਾਲੇ ਤੋਂ ਕੀਤੀ ਹੈ। ਜਿਹੜੀ ਮੈਟ੍ਰਿਕਸ ਉਹ ਮੈਂ ਆਪਣੇ ਪਿੰਡ ਤੋਂ ਕੀਤੀ ਹੈ। ਮੈਂ ਆਪਣੇ ਪਿੰਡ ਨੂੰ ਨਹੀਂ ਭੁਲਾਉਣਾ ਚਾਹੁੰਦੀ, ਉੱਥੇ ਤੱਕ ਦਸਵੀਂ ਕੀਤੀ, ਬੜਾ ਪਿੰਡ।
ਬੜਾ ਪਿੰਡ ਇਹ ਕਿੱਥੇ ਕੁ ਜੇ ਪੈਂਦਾ?
ਬੜਾ ਪਿੰਡ ਬਿਲਕੁਲ ਗੁਰਾਇਆਂ ਦੇ ਨਾਲ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਜਿਹੜੀ ਤੁਹਾਡੀ ਯਾਨੀ ਕਿ ਉਹਨਾਂ ਸਮਿਆਂ ਦੇ ਵਿੱਚ ਜੇ ਆਪਾਂ ਗੱਲ ਕਹੀਏ ਕਿ ਬੀਏ ਕਰਨੀ, ਐਮਏ ਕਰਨੀ ਇੱਕ ਬਹੁਤ ਵੱਡੀ ਗੱਲ ਆ, ਕਿਉਂਕਿ ਸਮਾਂ ਇਹੋ ਜਿਹਾ ਸੀ ਕਿ ਘਰਾਂ ਦੇ ਵਿੱਚੋਂ ਜਿਹੜੀਆਂ ਕੁੜੀਆਂ ਉਹਨਾਂ ਨੂੰ ਕਿਲੋਮੀਟਰ ਵੀ ਬਾਹਰ ਨਹੀਂ ਸੀ ਜਾਣ ਦਿੰਦੇ ਜਾਂ ਘਰ ਦੀ ਦੇਹਲੀ ਤੋਂ ਬਾਹਰ ਖੜਨਾ ਵੀ ਉਹਨਾਂ ਲਈ ਦੁਰਕਾਰ ਸੀ।
ਹਮ
ਤੇ ਤੁਸੀਂ ਐਮਏ ਜਾਂ ਬੀਏ ਤੱਕ ਦੀ ਜਿਹੜੀ ਵਿੱਦਿਆ ਕੀਤੀ ਆ, ਉਹ ਮਾਂ ਪਿਓ ਦਾ ਜਿਗਰਾ ਜਾਂ ਉਹਨਾਂ ਦੀ ਕੀ ਸੋਚ ਹੋਣੀ ਆ?
ਉਸ ਟਾਈਮ ਜਦੋਂ ਕਿ ਮੈਂ ਮੈਟ੍ਰਿਕ ਕੀਤੀ ਪਾਸ ਉੱਨੀ ਸੌ ਤਿੰਨ ਦੇ ਵਿੱਚ, ਉਦੋਂ ਸਾਡੇ ਆਲੇ ਦੁਆਲੇ ਕੋਈ ਕੁੜੀਆਂ ਦਾ ਕਾਲਜ ਨਹੀਂ ਸੀ।
ਜੀ।
ਤੇ ਮੇਰੀ ਮੈਟ੍ਰਿਕ ਦੇ ਵਿੱਚੋਂ ਫਸਟ ਡਿਵੀਜ਼ਨ ਆਈ, ਤਾਂ ਮੈਂ ਮੇਰੀ ਸਿਸਟਰ ਰਹਿੰਦੀ ਸੀ ਅੰਬਾਲੇ, ਉਹਨਾਂ ਦੇ ਹਸਬੈਂਡ ਇਲੈਕਟ੍ਰਿਸਿਟੀ ਬੋਰਡ ਵਿੱਚ ਬਹੁਤ ਵੱਡੀ ਜੌਬ ਤੇ ਸੀ।
ਜੀ।
ਉਹ ਕਹਿੰਦੀ ਕਿ ਮੈਂ ਬਿੰਦਰ ਨੂੰ ਮੈਂ ਅੱਗੇ ਪੜ੍ਹਾਉਣਾ ਹੈਗਾ, ਇੰਨੀ ਇੰਟੈਲੀਜੈਂਟ ਹੈਗੀ ਹੈ, ਸਾਡੇ ਪਿੰਡਾਂ ਦੇ ਨੇੜੇ ਕੋਈ ਕਾਲਜ ਨਹੀਂ ਸੀ।
ਹੂੰ।
ਉਹ ਫਿਰ ਮੈਨੂੰ ਆਪਣੇ ਕੋਲ ਲੈ ਗਈ ਔਰ ਮੇਰੇ ਡੈਡੀ ਨੇ ਮੇਰੀ ਬਹੁਤ ਹੈਲਪ ਕੀਤੀ, ਕਿਉਂਕਿ ਮੇਰੇ ਡੈਡੀ ਖੇਤੀ ਕਰਦੇ ਸੀ।
ਕੀ ਨਾਂ ਕੀ ਸੀ ਉਹਨਾਂ ਦਾ?
ਉਹਨਾਂ ਦਾ ਦੁਮਨ ਰਾਮ ਸੀ।
ਅੱਛਾ ਜੀ।
ਤਾਂ ਮੇਰੀ ਜਿਹੜੇ ਬ੍ਰਦਰ ਸੀ, ਉਹਨਾਂ ਦੀ ਆਪਣੀ ਟਰਾਂਸਪੋਰਟ ਸੀ, ਜਨਤਾ ਗੈਰੇਜ ਟਰਾਂਸਪੋਰਟ ਇਨ ਗੁਰਾਇਆ।
ਜੀ।
ਕਿ ਘਰ ਵੱਲੋਂ ਪਰਮਾਤਮਾ ਵੱਲੋਂ ਮਿਹਰ ਸੀਗੀ, ਕੋਈ ਕਮੀ ਨਾ ਸੀਗੀ, ਕਿਉਂਕਿ ਤੁਸੀਂ ਗਰੀਬੀ ਚ ਉੱਠ ਕੇ ਤੁਸੀਂ ਪੜ੍ਹ ਵੀ ਨਹੀਂ ਸਕਦੇ।
ਜੀ।
ਫਿਰ ਮੇਰੀ ਜਿਹੜੀ ਮੇਰੀ ਐਮ ਏ ਦੀ ਪੜ੍ਹਾਈ ਹੋਈ ਹੈ ਬੋਰਡਿੰਗ ਦੇ ਵਿੱਚ ਚੰਡੀਗੜ੍ਹ, ਉਹ ਸਾਰੇ ਮੇਰੇ ਡੈਡੀ ਨੇ, ਮੇਰੇ ਭਰਾ ਨੇ ਮੇਰੀ ਬਹੁਤ ਮਦਦ ਕੀਤੀ।
ਹੂੰ।
ਤੁਹਾਨੂੰ ਪਤਾ ਉਹਨਾਂ ਜ਼ਮਾਨਿਆਂ ਦੇ ਵਿੱਚ ਮੈਂ ਪਹਿਲੀ ਕੁੜੀ ਸੀ ਜਿਹੜੀ ਇੱਧਰੋਂ ਡਿਸਟ੍ਰਿਕਟ ਜਲੰਧਰ ਵੱਲੋਂ ਯੂਨੀਵਰਸਿਟੀ ਸੀ।
ਕਿਆ ਬਾਤ।
ਔਰ ਮੈਨੂੰ ਮੁੰਡੇ ਵੀ ਹੱਸਦੇ ਹੁੰਦੇ ਸੀਗੇ ਵੀ ਮਹਿੰਦਰ ਤੂੰ ਇੱਦਾਂ ਕਿੱਦਾਂ ਆ ਗਈ?
ਹੂੰ।
ਤਾਂ ਸਾਰੇ ਹਰਿਆਣਵੀ ਤੇ ਦੂਸਰੇ ਇਲਾਕਿਆਂ ਦੇ ਬੰਦੇ ਹੁੰਦੇ ਸੀ, ਹਰਿਆਣੀ ਬੋਲਦੇ, ਆਪ ਕੈਸੇ ਆ ਗਿਆ ਇੱਧਰ, ਆਪ ਤਾਂ ਪੰਜਾਬੀ ਹੈ, ਅੱਜ ਤਾਂ ਪੰਜਾਬੀ ਸਾਨੂੰ ਤਾਂ ਦੇਖ ਨਹੀਂ ਸਕਦੇ।
ਹੂੰ। ਹੂੰ।
ਮੈਂ ਕਿਹਾ ਹੁਣ ਮੈਂ ਆ ਗਈ ਪੰਜਾਬਣ, ਹੋਰ ਪੰਜਾਬਣਾਂ ਵੀ ਆਉਣਗੀਆਂ।
ਜੀ।
ਤੇ ਇਸ ਕਰਕੇ ਮਾਂ ਪਿਓ ਦੀ ਦਾਤ, ਮੈਂ ਆਪਣੇ ਭਰਾਵਾਂ ਦਾ thank you ਕਰਦੀ ਹਾਂ, ਉਹਨਾਂ ਨੇ ਜਿਹੜਾ ਕਿ ਮੇਰੇ ਤੇ ਇੰਨਾ ਸੰਘਰਸ਼ ਕੀਤਾ। ਮੈਂ ਵੀ ਬਹੁਤ ਆਪਣੇ ਆਪ ਨੂੰ ਮਾਣ ਸਮਝਦੀ ਹਾਂ। ਮੈਂ ਉਹਨਾਂ ਆਪਣੇ ਡੈਡੀ ਨੂੰ ਕਿਹਾ ਸੀ, ਮੈਂ ਤੁਹਾਡੀ ਕਦੀ ਪੱਗ ਨੂੰ ਦਾਗ ਨਹੀਂ ਲਾਉਣ ਦਊਂਗੀ, ਤੁਸੀਂ ਸੱਪਾਂ ਦੇ ਸਿਰੀਆਂ ਤੇ ਬਹਿ ਕੇ ਤੁਸੀਂ ਰਾਤਾਂ ਨੂੰ ਪਾਣੀ ਲਾਉਂਦੇ, ਇੰਨੀ ਖੇਤੀ ਕਰਦੇ ਆ।
ਜੀ।
ਔਰ ਮੇਰੀ ਮੰਮੀ ਜਿਹੜੀ ਸੀ ਇੱਕ ਆਦਮੀ ਤਰ੍ਹਾਂ ਕੰਮ ਕਰਦੀ ਸੀ ਮੇਰੇ ਡੈਡੀ ਦੇ ਨਾਲ।
ਜੀ। ਜੀ।
ਇਸ ਕਰਕੇ ਘਰੋਂ ਸਹਿਯੋਗ ਮਿਲਿਆ। ਉਹਨਾਂ ਜ਼ਮਾਨਿਆਂ ਦੇ ਵਿੱਚ ਕੋਈ ਵੀ ਜਿਹੜੀ ਲੇਡੀ ਸੀ ਐਮ ਏ ਕਰਕੇ ਨਹੀਂ ਸੀ ਆਈ। ਸਾਡੇ ਨਾਲ ਦੇ ਪਿੰਡਾਂ ਚਾਲੀ ਪੰਜਾਹ ਪਿੰਡ, ਜਦੋਂ ਮੈਂ ਐਮ ਏ ਕਰਕੇ ਆਈ, ਲੋਕ ਦੇਖਣ ਆਏ ਸੀ, ਫਲਾਣੀ ਦੀ ਕੁੜੀ ਦੇਖੀਏ, ਇਹ ਐਮ ਏ ਕਰਕੇ ਆਈ ਹੈ, ਕਿੱਦਾਂ ਦੀ ਆ।
ਹੂੰ।
ਮੇਰੇ ਡੈਡੀ ਕਹਿੰਦੇ ਉੱਦਾਂ ਦੀ ਜਦੋਂ ਭੇਜੀ ਸੀ ਉੱਦਾਂ ਦੀ ਆ।
ਕਿਆ ਬਾਤ। ਜੀ।
ਇਸ ਕਰਕੇ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ। ਔਰ ਤੁਸੀਂ ਆਏ ਆ, ਮੇਰੀ ਜਿਹੜੀ ਐਕਸਪੀਰੀਅੰਸ ਲੋਕਾਂ ਨੂੰ ਦੱਸਣਾ, ਇਹਦੇ ਨਾਲ ਮੇਰੇ ਖਿਆਲ ਹੋਰ ਵੀ ਮੇਰੀਆਂ ਭੈਣਾਂ ਇਨਕਰੇਜ ਹੋਣਗੀਆਂ।
ਮਿੱਢਾ ਜੀ, ਤੁਸੀਂ ਜਿਹੜਾ ਅੱਜ ਵੀ ਬਹੁਤ ਸਰਗਰਮ ਹੋ, ਮੈਂ ਇਹ ਨਹੀਂ ਕਹਿੰਦਾ ਕਿ ਮਿੱਢਾ ਜੀ ਅੱਜ ਵੀ ਸਾਡੇ ਬਹੁਤ ਜਵਾਨਾਂ ਵਾਂਗੂ ਸਿਆਸਤ ਦੇ ਵਿੱਚ ਤੁਰ ਰਹੇ ਆ। ਉਹਨਾਂ ਸਮਿਆਂ ਦੇ ਵਿੱਚ ਮੈਨੂੰ ਲੱਗਦਾ ਵੀ ਤੁਸੀਂ ਐਥਲੀਟ ਵਗੈਰਾ ਵੀ ਰਹੇ ਹੋਵੋਗੇ।
ਮੈਂ ਪੰਜਾਬੀ ਯੂਨੀਵਰਸਿਟੀ ਐਥਲੀਟ ਰਹੀ ਯੂਨੀਵਰਸਿਟੀ ਦੀ, high jump, long jump, discus throw, hockey, shot shot put, you name it.
ਜੀ। ਹਾਂ,
ਚਾਟੀ ਰੇਸ ਵਿੱਚ ਮੈਂ ਆਲ ਦਾ ਟਾਈਮ ਫਸਟ ਰਹੀ ਹਾਂ ਇਨ ਯੂਨੀਵਰਸਿਟੀ। ਘੜਾ ਭਰ ਕੇ ਪਾਣੀ ਦਾ ਸਿਰ ਤੇ ਰੱਖ ਕੇ ਨੱਠਣਾ ਸਭ ਤੋਂ ਪਹਿਲਾਂ, I was the first lady.
ਕਿਆ ਬਾਤ। ਇਹਦਾ ਮਤਲਬ ਮੈਂ ਮਾਈਂਡ ਰੀਡਰ ਹੋ ਗਿਆ ਹੁਣ ਨਾ, ਮਨ ਪੜ੍ਹਨ ਲੱਗ ਗਿਆ ਤੁਹਾਨੂੰ ਪੁੱਛਿਆ।
ਤੁਸੀਂ ਤੁਸੀਂ ਜਿਹੜੇ ਨਾ ਰਿਪੋਰਟਰ ਹੁੰਦੇ, ਉਹ ਜੋਸ਼ੀ ਵੀ ਹੁੰਦੇ ਆ।
ਕਿਉਂਕਿ ਜੇ ਆਪਾਂ ਸਾਊਥ ਹਾਲ ਦੀ ਗੱਲ ਕਰੀਏ, ਮੈਂ ਸਾਊਥ ਹਾਲ 'ਚ ਰਿਹਾ ਤਿੰਨ ਚਾਰ ਸਾਲ, ਤੇ ਇੱਥੇ ਤਾਂ ਤੁਸੀਂ ਦੇਖਦੇ ਹੋ ਕਿ ਗਲੀਆਂ ਦੇ ਵਿੱਚ ਰੋਡ ਦੇ ਉੱਤੇ, ਸਾਊਥ ਰੋਡ ਤੇ ਹਨਾ, ਤੇ ਉੱਥੇ ਜੋਸ਼ੀ ਖੜੇ ਆ, ਪੇਪਰ ਵੰਡੀ ਜਾਂਦੇ ਆ।
ਹਾਂ।
ਮੈਂ ਤਾਂ ਬਹੁਤ ਨੇੜੇ ਰਿਹਾ ਇਹਨਾਂ ਦੇ, ਇਸ ਕਰਕੇ ਮੈਂ ਜਾਣਦਾ ਕੁਝ ਕੁਝ।
ਹਾਂਜੀ ਹਾਂਜੀ
ਤੇ ਤੁਸੀਂ ਜਿਹੜਾ ਨਾਲ ਸਿਆਸਤ ਦੇ ਵਿੱਚ ਆਏ ਹਨਾ, ਅਚਾਨਕ ਹੀ ਬੰਦਾ ਕੋਈ ਮੇਅਰ ਦੀ ਪਦਵੀ ਤੇ ਨਹੀਂ ਪਹੁੰਚ ਜਾਂਦਾ, ਅਚਾਨਕ ਹੀ ਨਹੀਂ ਪਹੁੰਚ ਜਾਂਦਾ।
ਹਾਂਜੀ।
ਤੁਸੀਂ ਕਿਹਾ ਕਿ ਲੰਮਾ ਸੰਘਰਸ਼ ਆ, ਉਹ ਤੋਂ ਪਹਿਲਾਂ ਤੁਹਾਨੂੰ ਕੀ ਕੀ ਕਰਨਾ ਪਿਆ? ਕਿਉਂਕਿ ਤੁਹਾਡੀ ਤੋਂ ਕਹਿ ਲਓ ਕਿ ਸਿੱਖਿਆ ਲੈ ਕੇ ਜਾਂ ਤੁਹਾਡੇ ਸੰਘਰਸ਼ ਨੂੰ ਜਾਣ ਕੇ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇਸ ਫੀਲਡ ਦੇ ਵਿੱਚ ਆ ਸਕਦੀਆਂ। ਉਹ ਕਿਹੜਾ ਕਦਮ ਸੀ ਜਦੋਂ ਤੁਸੀਂ ਲੇਬਰ ਪਾਰਟੀ ਜੁਆਇਨ ਕੀਤੀ ਤੇ ਕਿਵੇਂ ਕਿਵੇਂ ਤੁਸੀਂ ਅੱਗੇ ਵੱਧ ਕੇ ਮੇਅਰ ਤੱਕ ਪਹੁੰਚੇ?
ਖੁਰਮੀ ਜੀ, ਮੈਂ ਲੇਬਰ ਪਾਰਟੀ ਤਾਂ ਬਹੁਤ ਦੇਰ ਦੀ ਜੁਆਇਨ ਕੀਤੀ ਸੀ, ਪਰ ਮੈਂ ਐਜ਼ ਏ ਕਾਉਂਸਲਰ ਟਵੰਟੀ ਟੈਨ ਵਿੱਚ ਸਿਲੈਕਟ ਹੋਈ ਸੀਗੀ।
ਜੀ।
ਉਸ ਤੋਂ ਬਾਅਦ ਮੈਂ ਅੱਜ ਤੱਕ ਕਾਉਂਸਲਰ ਹੈਗੀ ਆ।
ਹੂੰ।
ਬਹੁਤ ਮੁਸ਼ਕਲਾਂ ਆਉਂਦੀਆਂ ਤੁਹਾਨੂੰ। ਜਿੱਥੇ ਤੱਕ ਮੈਂ ਪਹੁੰਚੀ ਸੀ ਮੇਅਰ, ਪਰਮਾਤਮਾ ਦਾ ਸ਼ੁਕਰ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਜੀ।
ਤੁਹਾਨੂੰ ਹਨਾ ਲੇਬਰ ਪਾਰਟੀ ਦੇ ਨਾਲ ਰਹਿਣਾ ਪੈਂਦਾ, ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਦੇ ਨਾਲ, ਔਰ ਤੁਹਾਨੂੰ ਕਮਿਊਨਿਟੀ ਦੇ ਵਿੱਚ ਸ਼ੋਅ ਕਰਨਾ ਪੈਂਦਾ ਕਿ ਤੁਸੀਂ ਐਜ਼ ਏ ਕਾਉਂਸਲਰ ਤੁਸੀਂ ਸਾਡਾ ਕੰਮ ਕਰਦੇ ਆ।
ਜੀ।
ਮੈਨੂੰ ਕੋਈ ਵੀ ਫੋਨ ਕਰਦਾ ਹੈ, ਮੇਰੀ ਭੈਣ ਕਰਦੀ ਹੈ, ਕਿਉਂਕਿ ਤੁਹਾਨੂੰ ਪਤਾ ਸਾਊਥ ਹਾਲ 'ਚ ਲੈਂਗੁਏਜ ਪ੍ਰੋਬਲਮ ਆ।
ਹਾਂਜੀ।
ਸਾਡੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਨੂੰ ਕਈਆਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਫਿਰ ਮੈਨੂੰ ਫੋਨ ਕਰਦੀਆਂ, ਮਿੱਢਾ ਅੱਜ ਆਈ, ਸਾਡੇ ਆਹ ਪ੍ਰੋਬਲਮ ਹੈਗੀ ਆ।
ਜੀ।
ਮੈਂ ਕਦੀ ਦੇਰ ਨਹੀਂ ਕੀਤੀ ਗੁਰਮੀਤ ਜੀ, ਮੈਂ ਚੁੱਕੀ ਕਾਰ ਉਹਨਾਂ ਦੇ ਘਰ। ਮੈਨੂੰ ਇਹ ਕੋਈ ਸਕੇਅਰ ਨਹੀਂ ਹੁੰਦੀ ਕਿ ਮੈਨੂੰ ਕੁਛ ਹੋ ਜਾਊਗਾ, ਨਹੀਂ, ਕਿਉਂਕਿ ਮੈਨੂੰ ਇੱਥੇ ਫਿਫਟੀ ਟੂ ਈਅਰ ਰਹਿੰਦੇ ਨੂੰ ਹੋ ਗਈ। ਮੈਂ ਇਕੱਲੀ ਇਕੱਲੀ ਲੇਡੀਜ਼ ਨੂੰ, ਇਕੱਲੇ ਇਕੱਲੇ ਆਪਣੇ ਭਰਾਵਾਂ ਨੂੰ ਜਾਣਦੀ ਆ।
ਜੀ।
ਮੇਰੀ ਕੋਸ਼ਿਸ਼ ਹੁੰਦੀ ਜਿੱਦਾਂ ਮੇਰੇ ਤੇ ਕੋਈ ਪ੍ਰੋਬਲਮ ਆਵੇ ਤਾਂ ਮੈਂ ਕਿੱਦਾਂ ਫੀਲ ਕਰਾਂ।
ਜੀ।
ਇਸ ਕਰਕੇ ਮੈਂ ਫਟਾਫਟ ਜਾ ਕੇ ਉਹਨਾਂ ਦੇ ਘਰਾਂ 'ਚ ਮਿਲਦੀ ਹਾਂ, ਟੈਲੀਫੋਨ ਤੇ ਮਿਲਦੀ ਹਾਂ।
ਹੂੰ।
ਜੇ ਕੋਈ ਈਮੇਲ ਭੇਜਣੀ ਹੈਗੀ ਹੈ, ਮੈਨੂੰ ਦੱਸ ਦਿਓ, ਮੈਂ ਫਿਰ ਉਸ ਵੇਲੇ ਈਮੇਲ ਭੇਜ ਦਿੰਦੀ। ਮੇਰੀ ਡਿਊਟੀ ਆ ਕਿ ਮੈਂ ਆਪਣੀ ਕਮਿਊਨਿਟੀ ਦੀ ਸੇਵਾ ਕਰਨੀ, ਤੇ ਉਹਨਾਂ ਕਰਕੇ ਮੈਂ ਇੱਥੇ ਤੱਕ ਪਹੁੰਚੀ ਹਾਂ।
ਕਿਆ ਜੀ, ਜਿਵੇਂ ਹੁਣ ਤੁਸੀਂ ਮੇਅਰ ਦੀਆਂ ਸੇਵਾਵਾਂ ਨਿਭਾਈਆਂ ਹਨਾ, ਖਾਸ ਤੌਰ ਤੇ ਜਿਵੇਂ ਆਪਾਂ ਘੱਟ ਗਿਣਤੀ ਗਿਣੇ ਜਾਂਦੇ ਹਾਂ, ਚਲੋ ਮੰਨ ਲਓ ਇਹ ਵੀ, ਜਦੋਂ ਤੁਸੀਂ ਉਸ ਰੁਤਬੇ ਤੇ ਪਹੁੰਚੇ ਤੁਹਾਨੂੰ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਜਾਂ ਕੋਈ ਕਈ ਵਾਰ ਇਹ ਹੁੰਦਾ ਵੀ ਜਿਹੜੇ ਤੁਹਾਡੇ ਕਲੀਗ ਹੁੰਦੇ ਆ ਤੁਹਾਡੇ ਨਾਲ ਵੈਸੇ ਹੀ ਕਨੱਖਾ ਝਾਕਦੇ ਆ ਵੀ ਇਹ ਕਿੱਥੋਂ ਆ ਗਏ ਵਿੱਚ?
ਹਾਂਜੀ। ਮੇਰੇ ਨਾਲ ਮੇਰੀ ਆਪਣੀ ਆਪਣੀ ਮੈਂ ਸਿਫਤ ਕਰਦੀ ਹਾਂ, ਮੈਂ ਕਿਸੇ ਨਾਲ ਹੇਟ ਨਹੀਂ ਕਰਦੀ।
ਜੀ। ਜੀ।
ਮੇਰੀ ਜਿਹੜੀ ਟੋਰੀ ਪਾਰਟੀ ਹੋਵੇ ਜਾਂ ਮੇਰੀ ਪਾਰਟੀ ਹੋਵੇ, ਮੈਂ ਆਪਣੀ ਇਮਾਨਦਾਰੀ ਨਾਲ ਕੰਮ ਕਰਦੀ, ਇਸ ਕਰਕੇ ਮੈਨੂੰ ਕਿਸੇ ਵੀ ਚੀਜ਼ ਦੀ ਮੁਸ਼ਕਿਲ ਨਹੀਂ ਆਈ।
ਜੀ।
ਔਰ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਕਿ ਕਾਉਂਸਲਰ ਮਿੱਢਾ ਨੇ ਇੰਨੀ ਸਟਰਗਲ ਕਰਦੀ ਹੈ, ਇੰਨਾ ਕੰਮ ਕਰਦੀ ਹੈ ਕਿ she can manage the mayor, ਜਿਹੜੀ ਡਿਊਟੀ ਸੰਭਾਲ ਸਕਦੀ ਹੈਗੀ ਆ।
ਜੀ।
ਇਸ ਕਰਕੇ ਮੈਨੂੰ ਉਹਨਾਂ ਨੇ, ਮੈਂ ਮਿਸਟਰ ਪੀਟਰ ਦਾ ਜਿਹੜਾ ਸਾਡਾ ਲੀਡਰ, ਉਹਦਾ ਵੀ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਚਾਂਸ ਦਿੱਤਾ ਕਿ ਐਜ਼ ਏ ਮੇਅਰ ਬਣਾ।
ਮਿੱਢਾ ਜੀ, ਤੁਹਾਨੂੰ ਇਹ ਕਹੋ ਕਿ ਸਾਊਥ ਹਾਲ ਦੇ ਕੱਲੇ ਕੱਲੇ ਘਰ ਤੱਕ ਪਹੁੰਚਣ ਦਾ ਮੌਕਾ ਮਿਲਿਆ ਹਨਾ, ਤੁਸੀਂ ਤੁਹਾਡਾ ਤੋਰਾ ਤੁਹਾਡਾ ਸਫ਼ਰ ਬਹੁਤ ਰਹਿੰਦਾ, ਤੇ ਮਿਸਟਰ ਮਿੱਢਾ ਨੇ ਕਿਤੇ ਇਤਰਾਜ਼ ਨਹੀਂ ਜਤਾਇਆ ਇਸ ਗੱਲ ਤੇ ਕਿ ਤੁਸੀਂ ਘਰ ਨੂੰ ਟਾਈਮ ਘੱਟ ਦੇ ਰਹੇ ਹੋ?
ਮੈਂ ਜਿੱਦਾਂ ਹੁਣ ਲੋਕ ਕਹਿੰਦੇ ਕਿ ਜਿਹੜੇ ਪੰਜਾਬੀ ਹੈਗੇ ਐਵੇਂ ਆਪਣੇ ਹਸਬੈਂਡ ਦੀ ਸਿਫਤ ਕਰਦੀ ਐ, ਐਵੇਂ ਕਹਿ ਸਾਰੇ ਕਹਿ ਦਿੰਦੇ ਆ, ਪਰ ਜਿਹੜਾ ਮਿਸਟਰ ਮਿੱਢਾ ਉਹ ਮੇਰੀ ਬੈਕਬੋਨ ਹੈ।
ਹੂੰ। ਸੱਚ ਉਹਨਾਂ ਦਾ ਨਾਂ ਤੁਸੀਂ ਫੁੱਲ ਫੇਰ ਨਹੀਂ ਦੱਸ ਰਹੇ।
ਹਰਵੰਸ ਲਾਲ ਮਿੱਢਾ, ਉਹ ਵੀ ਐਜੂਕੇਟਡ ਹੈਗੇ, ਇਕਸਠ ਦੇ ਇੱਥੇ ਆਏ ਆ।
ਹਾਂਜੀ। ਜੀ।
ਮੇਰੀ ਜਿਹੜੇ ਮਿੱਢਾ ਦੀ ਫੈਮਿਲੀ ਸਾਰੇ ਬਹੁਤ ਪੜ੍ਹੇ ਹੋਏ ਆ।
ਜੀ।
ਇਹਨਾਂ ਦੀ ਸਿਸਟਰ ਸਾਰਿਆਂ ਨੇ ਐਮ ਏ, ਬੀ ਐਡ, ਇਹਨਾਂ ਦੇ ਬ੍ਰਦਰ ਸਾਰਿਆਂ ਨੇ, ਕਿਉਂਕਿ ਮੈਂ ਲੱਕੀ ਆ, ਐਡੀ ਵੱਡੀ ਨਾ ਐਜੂਕੇਟਡ ਫੈਮਿਲੀ ਚ ਆਈ ਆ।
ਹੂੰ। ਜੀ।
ਉਹਨਾਂ ਨੇ ਉਹ ਤਾਂ ਮੈਨੂੰ ਹਾਲੇ ਵੀ ਇਨਕਰੇਜ ਕਰਦੇ ਆ, ਜੋ ਕੁਝ ਤੁਸੀਂ ਕਰਨਾ।
ਹੂੰ।
ਗਿੱਧਾ ਦੇਖੋ, ਮੇਰਾ ਗਿੱਧਾ ਮੇਰਾ ਮੇਨ ਆ। ਮੈਂ ਵੀਹ ਸਾਲ ਬ੍ਰੌਡਕਾਸਟਿੰਗ ਕੀਤੀ ਦੇਸੀ ਰੇਡੀਓ ਤੇ।
ਮੈਂ ਮੈਂ ਗੱਲ ਕਰਨੀ ਚਾਹੁੰਦਾ ਸੀ ਕਿ ਮਿਸਿਸ ਮਿੱਢਾ ਨੂੰ ਸਾਊਥ ਹਾਲ ਦੇ ਵਿੱਚ ਗਿੱਧਿਆਂ ਦੀ ਰਾਣੀ ਵਜੋਂ ਵੀ ਕਿਹਾ ਜਾਂਦਾ ਹੈ। ਇਹਦੇ ਪਿਛਲਾ ਜਿਹੜਾ ਕਾਰਨ ਕੀ ਹੈ ਕਿ ਇਹ ਤੁਹਾਡੀ ਤੁਹਾਡੇ ਨਾਂ ਦੇ ਨਾਲ ਇਹ ਵਿਸ਼ੇਸ਼ਣ ਕਿਵੇਂ ਜੁੜਿਆ?
ਹਾਂਜੀ ਹਾਂਜੀ।
ਕਿਉਂਕਿ ਮੈਂ ਹਰ ਫੰਕਸ਼ਨ ਤੇ ਜਾਂਦੀ ਸੀਗੀ, ਸਾਰਿਆਂ ਨੂੰ ਪਤਾ ਸੀਗਾ ਵੀ ਮਿਸਿਸ ਮਿੱਢਾ ਭੰਗੜੇ 'ਚ, ਡਾਂਸ ਵਿੱਚ ਬਹੁਤ ਰਹੀ ਹੈਗੀ ਆ।
ਜੀ। ਜੀ।
ਜਦੋਂ ਵੀ ਕੋਈ ਐਕਟਰ, ਕੋਈ ਸਿੰਗਰ ਕੋਈ ਆਉਂਦਾ ਸੀ ਤਾਂ ਉਹਨਾਂ ਨੇ ਕਹਿਣਾ ਕਿ ਮਿਸਿਸ ਮਿੱਢਾ ਆ ਜਾਓ।
ਹੂੰ।
ਇਹ ਤਲਵਿੰਦਰ ਢਿੱਲੋਂ ਨੇ, ਜਦੋਂ ਮੈਂ ਇੱਕ ਵਾਰੀ ਪ੍ਰਿੰਸ ਰੋਸ਼ਨ ਪ੍ਰਿੰਸ ਦੇ ਨਾਲ ਮੈਂ ਸਟੇਜ ਤੇ ਡਾਂਸ ਕਰਨ ਗਈ ਤਾਂ ਸਾਰੇ ਲੋਕਾਂ ਨੇ ਮਨਦੀਪ ਦਸ ਮਿੰਟ ਤੱਕ ਤਾੜੀਆਂ ਮਾਰੀਆਂ।
ਹੂੰ। ਜੀ।
ਹਾਲੇ ਮੈਂ ਉਦੋਂ ਮੇਅਰ ਸੀ, ਤਾਂ ਉਹ ਤੋਂ ਪਹਿਲਾਂ ਹੀ ਉਹਨੇ ਮੈਨੂੰ ਨਾਂ ਦਿੱਤਾ ਸੀ ਗਿੱਧੇ ਰਾਣੀ, ਜਦੋਂ ਕਿ ਉਹ ਸ਼ਿਵ ਕੁਮਾਰ ਬਟਾਲਵੀ ਦਾ ਪ੍ਰੋਗਰਾਮ ਪਾਉਂਦੇ ਸੀ, ਉੱਥੇ ਡਾਂਸ ਨਹੀਂ ਸੀ ਕਰਦੇ, ਪਰ ਉਹਨੇ ਅਨਾਉਂਸ ਕੀਤਾ ਕਿ ਜਿੱਥੇ ਵੀ ਮੈਂ ਦੇਖਿਆ ਹੈਗਾ ਮਿਸਿਸ ਮਿੱਢਾ ਸਭ ਤੋਂ ਪਹਿਲਾਂ ਹੁੰਦੀ ਆ ਔਰ ਸਾਰਿਆਂ ਨੂੰ ਖੁਸ਼ ਕਰਦੀ ਆ, ਦਿਲ 'ਚ ਕੋਈ ਰੱਖਦੀ ਨਹੀਂ, ਦਿਲੋਂ ਕੰਮ ਕਰਦੀ ਆ।
ਜੀ। ਜੀ। ਹੁਣ ਮੈਂ ਜੋਤਸ਼ੀ ਵਾਲੀ ਗੱਲ ਇੱਕ ਹੋਰ ਕਰਦਾ, ਮੈਨੂੰ ਇਹ ਲੱਗਦਾ ਵੀ ਜਿਹੜੀ ਤੁਹਾਡਾ ਤੰਦਰੁਸਤੀ ਦਾ ਰਾਜ ਆ ਉਹ ਗਿੱਧਾ ਹੀ ਆ, ਤੇ ਜਿਹੜਾ ਕਮਰਿਆਂ ਦਾ ਘਰ ਦਾ ਮਾਹੌਲ ਦੇਖ ਕੇ ਮੈਨੂੰ ਐਂ ਲੱਗਦਾ ਵੀ ਤੁਸੀਂ ਇਕੱਲੇ ਗਿੱਧਾ ਜ਼ਰੂਰ ਪਾਉਂਦੇ ਹੋਵੋਗੇ।
ਹਾਂ, ਮੈਂ ਤੁਸੀਂ ਮਨਦੀਪ ਜੀ, ਮੈਂ ਤਾਂ ਕੁਕਿੰਗ ਕਰਦੀ ਵੀ ਨੱਚਦੀ ਹਾਂ।
ਕਿਆ ਬਾਤ, ਦੇਖ ਲਓ ਮੈਂ ਮੈਂ ਜੋਸ਼ੀ ਬਣ ਗਿਆ ਨਾ ਪੂਰਾ ਫਿਰ। ਕਿਆ ਬਾਤਾਂ, ਕਿਉਂਕਿ ਗਿੱਧੇ ਤੋਂ ਜਾਂ ਭੰਗੜੇ ਤੋਂ ਵਧੀਆ ਹੋਰ ਐਕਸਰਸਾਈਜ਼ ਹੋ ਵੀ ਨਹੀਂ ਸਕਦੀ।
ਜਿਹੜਾ ਨਾ ਮਿਊਜ਼ਿਕ ਆ, ਸਭ ਤੋਂ ਬੈਸਟ ਐਕਸਰਸਾਈਜ਼ ਆ ਤੁਹਾਨੂੰ ਕੀਪ you fit.
ਹਾਂ ਜੀ।
ਤੁਸੀਂ ਕੰਮ ਵੀ ਕਰ ਲੈਂਦੇ ਆ, ਤੁਹਾਡੀ ਰੁਕਾਵਟ ਨਹੀਂ ਹੁੰਦੀ।
ਜੀ।
ਤੁਸੀਂ ਗਾਣੇ ਸੁਣੋ, ਡਾਂਸ ਕਰੋ, ਤੁਹਾਡਾ ਦਿਲ ਖੁਸ਼ ਹੁੰਦਾ ਆ। ਮੈਂ ਸਾਰਿਆਂ ਨੂੰ ਇਹੀ ਕਹਿੰਦੀ, ਮਿਊਜ਼ਿਕ ਨਾਲ ਦੋਸਤੀ ਪਾਓ ਜੇ ਤੁਸੀਂ ਯੰਗ ਰਹਿਣਾ ਤਾਂ।
ਜੀ। ਹੂੰ।
ਹੁਣ ਮੈਂ ਜਿੱਥੇ ਮਨਦੀਪ ਜੀ ਜਾਂਦੀ ਹਾਂ, ਮੈਂ ਰਾਤੀ ਇੱਕ ਪ੍ਰੋਗਰਾਮ ਸੈਮੀਨਾਰ ਅਟੈਂਡ ਕਰਕੇ ਆਈ ਹਾਂ।
ਜੀ।
ਉਹਨਾਂ ਦੇ ਆਪਣੇ ਬੰਦੇ ਨੇ ਮੈਨੂੰ, ਉਹਨਾਂ ਦੇ ਗੋਰੇ ਨੇ ਕਿਹਾ, ਕਹਿੰਦਾ Missus Midha, you are you are younger than before, you always dress up nicely.
ਹੂੰ।
ਮੈਂ ਕਿਹਾ why not, life is a once, ਹੈ ਨਾ, we have to keep ourself fit.
ਬਿਲਕੁਲ ਬਿਲਕੁਲ। ਜੀ।
ਤੇ ਬੜੀ ਖੁਸ਼ੀ ਹੁੰਦੀ। ਮੈਂ ਤਾਂ ਆਪਣੇ ਸਾਰੀਆਂ ਭੈਣਾਂ ਨੂੰ ਵੀ ਇਹੀ ਕਹਿੰਦੀ ਆ, ਜਦੋਂ ਬਾਹਰ ਜਾਵੋ ਐਂ ਡਰੈਸ ਅਪ ਹੋ ਕੇ ਜਾਓ, ਕਿਸੇ ਦੇ ਕੋਲੋਂ ਡਰਨ ਦੀ, ਕਿਸੇ ਕੋਲੋਂ ਕਰਨ ਦੀ ਲੋੜ ਨਹੀਂ।
ਜੀ।
ਤੁਹਾਡਾ ਆਪਣਾ ਕਰੈਕਟਰ ਹਾਈ ਹੈ ਨਾ ਇੱਕ ਔਰਤ ਦਾ, ਤੁਹਾਨੂੰ ਕਿਸੇ ਕੋਲ ਡਰਨ ਦੀ ਲੋੜ ਨਹੀਂ।
ਜੀ।
ਮੇਰੇ ਡੈਡੀ ਕਹਿੰਦੇ ਹੁੰਦੇ ਸੀ, ਇੱਕ ਔਰਤ ਦਾ ਕਰੈਕਟਰ ਹੈਗਾ ਆ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ ਬੇਟਾ, ਤੁਹਾਨੂੰ ਕੋਈ ਰੁਕਾਵਟ ਨਹੀਂ ਪਾ ਸਕਦਾ। ਜਿਸ ਔਰਤ ਦੀਆਂ ਅੱਖਾਂ ਦੇ ਨਾਲ ਅੱਖ ਤੁਸੀਂ ਗੱਲ ਨਹੀਂ ਨਾ ਕਰ ਸਕਦੇ, ਕਦੀ ਬਲੀਵ ਨਾ ਕਰੋ।
ਜੀ। ਬਿਲਕੁਲ। ਜੀ।
ਇਸ ਕਰਕੇ ਘਰੋਂ ਹੀ ਗੁੜਤੀ ਇਦਾਂ ਦੀ ਮਿਲੀ ਹੋਈ ਹੈਗੀ ਆ ਕਿ ਡਰਨਾ ਨਹੀਂ ਕਿਸੇ ਕੋਲੋਂ।
ਜੀ ਜੀ।
ਹਾਂ
ਜਿਵੇਂ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਵੀ ਇੱਕ ਵੱਡਾ ਨਾਂ ਸਥਾਪਿਤ ਕੀਤਾ, ਸਮਾਜ ਸੇਵਾ ਦੇ ਵਿੱਚ ਵੀ ਤੁਸੀਂ ਬਹੁਤ ਅੱਗੇ ਵੱਧ ਕੇ ਚੱਲਦੇ ਹੋ, ਤੇ ਸਿਆਸਤ ਦੇ ਵਿੱਚ ਤਾਂ ਹੈ ਹੀ ਹੈ। ਜਿਹੜਾ ਖਾਸ ਤੌਰ ਤੇ ਸਿਆਸਤ ਦੇ ਵਿੱਚ ਕਿਹਾ ਜਾਂਦਾ ਹੈ ਕਿ ਲੱਤਾਂ ਖਿੱਚਣ ਵਾਲੇ ਬਹੁਤ ਮਿਲਦੇ ਆ, ਹਨਾ, ਪਰ ਤੁਸੀਂ ਇੱਕ ਔਰਤ ਹੋਣ ਦੇ ਨਾਤੇ ਬਹੁਤ ਉੱਚੀ ਬੁਲੰਦੀ ਤੇ ਪਹੁੰਚੇ ਹੋ। ਤੁਹਾਨੂੰ ਤੁਹਾਡੇ ਜਿਹੜੇ ਕੁਲੀਗ ਜਾਂ ਸਾਥੀ ਜਾਂ ਹੋਰਾਂ ਦਾ ਕੀ ਸਹਿਯੋਗ ਜਾਂ ਕੀ ਕੋਈ ਇਸ ਤਰ੍ਹਾਂ ਦਾ ਘਟਨਾ ਕੋਈ ਜਾਂ ਕੋਈ ਤੁਹਾਨੂੰ ਖੁਸ਼ਨੁਮਾ ਯਾਦ ਹੋਵੇ?
ਖੁਰਮੀ ਜੀ, ਉਹਨਾਂ ਨੂੰ ਲੱਤਾਂ ਉਹਨਾਂ ਦੀ ਖਿੱਚਦੇ ਜਿਹੜੇ ਕਮਜ਼ੋਰ ਹੁੰਦੇ ਆ।
ਜੀ।
ਜਿਹੜੇ ਬੰਦੇ ਪੋਜ਼ਿਟਿਵ ਰਹਿੰਦੇ, ਸਟਰੋਂਗ ਰਹਿੰਦੇ, ਉਹਨਾਂ ਨੂੰ ਪਤਾ ਕਿ ਮੋਹਰੇ ਬੰਦਾ ਕਿੱਦਾਂ ਦਾ ਹੈ, ਉਹਨੇ ਜਵਾਬ ਕਿੱਦਾਂ ਦਾ ਮਿਲਣਾ ਹੈਗਾ।
ਕਿੱਦਾਂ ਦਾ, ਬਿਲਕੁਲ। ਹੂੰ।
ਮੇਰੇ ਨਾਲ ਇੱਕ ਵਾਰੀ ਹੋਈ ਸੀ, ਮੈਂ ਤਾਂ ਉਹ ਸਟੈਂਡਰਡ ਕਮੇਟੀ 'ਚ ਲੈ ਗਈ ਸੀ, ਹਾਲੇ ਤੱਕ ਬੰਦਾ ਮਾਫੀਆਂ ਮੰਗਦਾ ਆ। ਇਸ ਕਰਕੇ ਤੁਹਾਨੂੰ ਨੌਲੇਜ, ਤੁਹਾਨੂੰ ਸਟਰੈਂਥ ਤੁਹਾਡੇ 'ਚ ਹੋਣੀ ਚਾਹੀਦੀ ਆ, ਡਰਨਾ ਨਹੀਂ ਚਾਹੀਦਾ, ਕਿਉਂਕਿ ਉਹ ਵੀ ਬੰਦੇ ਹੀ ਆ ਜਿਹੜੇ ਸਾਨੂੰ ਸਾਡੀ ਲੱਤਾਂ ਖਿੱਚਣਗੇ।
ਹੂੰ। ਜੀ। ਹੂੰ।
ਉਹ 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 ਕਿਹੜੇ ਉੱਥੇ ਪ੍ਰਾਈਮ ਮਿਨਿਸਟਰ ਦੀ ਜਗ੍ਹਾ ਤੇ ਬੈਠੇ ਆ, ਉਹ ਵੀ ਤਾਂ ਕਾਉਂਸਲਰ ਹੀ ਆ।
ਬਿਲਕੁਲ।
ਜੇ ਲੱਤਾਂ ਖਿੱਚਣਗੇ, ਸਗੋਂ ਉਹਨਾਂ ਨੂੰ ਤਾਂ ਸਗੋਂ ਲੇਡੀਜ਼ ਦੀ ਰਿਸਪੈਕਟ ਕਰਨੀ ਚਾਹੀਦੀ, ਸਾਡੀਆਂ ਲੇਡੀਜ਼ ਅੱਗੇ ਆਉਣ, ਅੱਗੇ ਥੋੜ੍ਹੀਆਂ ਆ।
ਹਾਂਜੀ ਹਾਂਜੀ। ਹਾਂ। ਮਾਣ ਕਰਨਾ ਜੀ।
ਸਿਰਫ ਸਾਡੀ ਜਿਹੜੀ ਕੌਂਸਲ ਹੈਗੀ ਆ ਲੰਡਨ ਬੋਰੋ ਆਫ ਈਲੀ, ਇੱਥੇ ਫਿਫਟੀ ਫਿਫਟੀ ਲੇਡੀਜ਼ ਫਿਫਟੀ ਆਦਮੀ ਹੈ।
ਜੀ
ਪਹਿਲੀ ਕੌਂਸਲ ਆ ਜਿਨ੍ਹਾਂ ਨੇ ਲੇਡੀ ਨੂੰ ਜ਼ਿਆਦਾ ਚਾਂਸ ਦਿੱਤਾ ਹੈ।
ਜੀ ਹੂੰ
ਇਸ ਕਰਕੇ ਮੈਨੂੰ ਤਾਂ ਕੋਈ ਇੱਦਾਂ ਦੀ ਮੁਸ਼ਕਿਲ ਨਹੀਂ ਆਈ, ਕਿਉਂਕਿ ਮੇਰੇ 'ਚ ਆਪਣੇ 'ਚ ਕੌਨਫੀਡੈਂਸ ਆਪਸ ਗਟਸ ਹੈਗੇ। ਜੇ ਮੇਰੇ ਨਾਲ ਕੋਈ ਮੁਕਾਬਲਾ ਕਰਨਾ ਚਾਹੇ, ਕੋਈ ਗੱਲ ਕਰਨਾ ਚਾਹੇ, ਉਹਨੂੰ ਕਹਿ ਉਹ ਕਹਿ ਦਿੰਦੇ ਮੋਹਰੇ ਮਿਸਿਸ ਮਿੱਢਾ ਆ, ਖਿਆਲ ਨਾਲ ਗੱਲ ਕਰਿਓ।
ਜੀ ਹੂੰ ਤੇ ਜਿਹੜਾ ਹੁਣ ਸਾਊਥ ਦਾ ਸਾਊਥ ਹਾਲ ਦਾ ਇਸ ਵੇਲੇ ਦਾ ਮਾਹੌਲ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿ ਜਿਵੇਂ ਆਪਾਂ ਦੇਖਦੇ ਹੀ ਹਾਂ ਕਿ ਸਿਆਸਤ ਤੇ ਸਾਹਿਤ ਇਹ ਮੁੱਖ ਇਸ ਤੋਂ ਦੀ ਇੱਕ ਤਰ੍ਹਾਂ ਕਹੋ ਕਿ ਧਰੋਹਰ ਹੀ ਰਹੇ ਆ ਸਾਊਥ ਹਾਲ ਦੇ ਨਾ, ਜੋ ਤੋਂ ਆਪਣੀ ਕਮਿਊਨਿਟੀ ਇੱਥੇ ਵਸ ਰਹੀ ਆ, ਤੇ ਅੱਜ ਕੱਲ ਦਾ ਕੀ ਮਾਹੌਲ ਚੱਲ ਰਿਹਾ?
ਹੂੰ ਸਾਹਿਤ ਵਿੱਚ ਤਾਂ ਅੱਗੇ ਨਾਲੋਂ ਬਹੁਤ ਅੱਛੇ ਰਾਈਟਰ ਵਿੱਚ ਆ ਗਏ, ਲਿਖਣ ਵਾਲੇ ਵੀ ਆ ਗਏ, ਸਿੰਗਰ ਵੀ ਆ ਗਏ ਆ।
ਜੀ।
ਮੇਰਾ ਵੀ ਬਹੁਤ ਪਿਆਰ ਆ ਆਪਣੀ ਪੰਜਾਬੀ ਬੋਲੀ ਦੇ ਨਾਲ।
ਹੂੰ
ਮੈਂ ਹਮੇਸ਼ਾ ਸਾਥੀ ਜੀ ਨਾਲ ਰਹੀ ਹੈਗੀ ਆ, ਉਹਨਾਂ ਕੋਈ ਪ੍ਰੋਗਰਾਮ ਕਰਦੇ ਸੀ, ਸਨਰਾਈਜ਼ 'ਤੇ ਮੈਂ ਜਾਂਦੀ ਸੀ, ਡਿਬੇਟ ਦੇ ਵਿੱਚ ਜਾਂਦੀ ਸੀ।
ਜੀ
ਇੱਥੇ ਵਾਕਿਆ ਮਾਹੌਲ ਬਹੁਤ ਗਰਮ ਹੈ ਪੰਜਾਬੀ ਆਪਣੀ ਗਾਂਹ ਲਿਜਾਣ ਵਾਸਤੇ ਆਪਣੀ ਮਾਤ ਭਾਸ਼ਾ ਦਾ।
ਜੀ।
ਤੇ ਹੁਣੇ ਹਾਲੇ ਥੋੜ੍ਹੀ ਦੇਰ ਹੋਈ ਆ ਕਿ ਪ੍ਰੋਗਰਾਮ ਹੋਇਆ ਇੰਟਰਨੈਸ਼ਨਲ।
ਜਦੋਂ ਵੀ ਇੱਥੇ ਗੇੜਾ ਵੱਜਦਾ ਨਾ, ਖਾਸ ਕਰਕੇ ਸਾਥੀ ਜੀ, ਚਮਨ ਜੀ, ਉਹਨਾਂ ਨੂੰ ਯਾਦ ਕਰੀਦਾ, ਕਿਉਂਕਿ ਉਹ ਨੇਕ ਰੂਹਾਂ ਸੀ ਇੱਥੋਂ ਦੀ ਹਨਾ, ਜਿੰਦ ਜਾਨ ਸੀ ਸਾਊਥ ਹਾਲ ਦੀ।
ਹੂੰ
ਤੁਸੀਂ ਤਾਂ ਬਹੁਤ ਲੰਮਾ ਸਮਾਂ ਉਹਨਾਂ ਦੇ ਨਾਲ ਰਹੇ ਆ, ਸ਼ਿਵਚਰਨ ਗਿੱਲ ਜੀ ਹੋ ਗਏ ਸਾਡੇ ਹਨਾ, ਤੇ ਕਿਵੇਂ ਉਹਨਾਂ ਨੂੰ ਯਾਦਾਂ?
ਉਹਨਾਂ ਹਾਂਜੀ, ਨਹੀਂ, ਉਹਨਾਂ ਦੀ ਯਾਦਾਂ ਤਾਂ ਬਹੁਤ ਆਉਂਦੀਆਂ ਹੈਗੀਆਂ। ਮੈਂ ਪਹਿਲਾਂ ਸਾਥੀ ਦਾ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ, ਲੁਧਿਆਣਵੀ ਸਾਥੀ ਜੀ ਸਨਰਾਈਜ਼ 'ਤੇ ਕੰਮ ਕਰਦੇ ਸੀ।
ਜੀ।
ਮੈਂ ਜਦੋਂ ਆਪਣੀ ਸ਼ੋਪ ਚਲਾਉਂਦੀ ਹੁੰਦੀ ਸੀਗੀ ਤਾਂ ਉਹਨਾਂ ਦਾ ਪ੍ਰੋਗਰਾਮ ਹੁੰਦਾ ਸੀ ਦਸ ਤੋਂ ਰਾਤ ਕੇ ਦੋ ਵਜੇ ਤੱਕ ਰਾਤ ਦੇ ਡਿਸਕਸ਼ਨ ਪ੍ਰੋਗਰਾਮ।
ਜੀ। ਜੀ।
ਮੈਂ ਸ਼ੋਪ ਗਿਆਰਾਂ ਵਜੇ ਬੰਦ ਕਰਦੀ ਸੀ।
ਜੀ।
ਸਾਰੇ ਜੋ ਨਾ ਮੈਂ ਪਾਰਟੀ ਉਹਨਾਂ ਪਾਰਟੀਸਪੇਟ ਕਰਦੀ ਹੁੰਦੀ ਸੀ। ਜਦੋਂ ਮੈਂ ਨਾ ਆਉਣਾ ਨਾ, ਕਾਲਰ ਨੇ ਕਹਿਣਾ ਕਿ ਸਾਥੀ ਜੀ ਮਿਸਿਸ ਮਿੱਢਾ ਨਹੀਂ ਆਏ।
ਹਾਂਜੀ ਹੂੰ
ਉਹ ਕਹਿੰਦਾ ਹਾਲੇ ਮਿਸਿਸ ਮਿੱਢਾ ਪਾਉਂਡ ਗਿਣਦੀ ਆ,
<laughs> ਦੁਕਾਨ ਤੋਂ ਆ।
ਦੁਕਾਨ ਬੰਦ ਕਰਕੇ ਆਊਗੀ।
ਜੀ।
ਇੰਨਾ ਪਿਆਰ ਦਿੱਤਾ ਨਾ ਉਹਨੇ ਮੈਨੂੰ, ਇੰਨੀ ਇਨਸਪੀਰੇਸ਼ਨ ਮੈਂ ਉਹਨਾਂ ਕੋਲ ਲਈ ਹੈ ਨਾ ਸਾਥੀ ਜੀ ਉਹਨਾਂ ਕੋਲ। ਉਹ ਕਹਿੰਦੇ, ਸਾਥੀ ਜੀ ਕਹਿੰਦੇ ਕਹਿੰਦੇ ਮਿਸਿਸ ਮਿੱਢਾ ਤੂੰ ਲੇਡੀ, ਤੂੰ ਤਾਂ ਬੰਦਾ ਆ, ਤੇਰੇ 'ਚ ਇੰਨੀ ਹਿੰਮਤ ਹੈ, ਮੈਂ ਤੁਹਾਨੂੰ ਅਸੀਂ ਮੈਂ ਗਿਆਰਾਂ ਵਜੇ ਬੁਲਾਵਾਂ, ਬਾਰਾਂ ਵਜੇ ਬੁਲਾਵਾਂ, ਚੁੱਕੀ ਕਾਰ ਤੂੰ ਆ ਜਾਂਦੀ।
ਜੀ।
ਕੋਈ ਲੇਡੀ ਇੱਦਾਂ ਦੀ ਨਹੀਂ ਜਿਹੜੀ ਇੰਨਾ ਹੌਸਲਾ ਕਰੇ। ਇਸੇ ਤਰ੍ਹਾਂ ਜੀ ਉਹ ਲੱਕੀ ਸੀਗੀ।
ਜੀ ਜੀ ਜੀ
ਲੱਕੀ ਨਾਲ ਇੱਕ ਵਾਰੀ ਖੁਰਮੀ ਜੀ ਇੱਕ ਹੈਪਨ ਹੋਇਆ, ਉਹਦੇ ਜਿੱਦਾਂ ਸਾਨੂੰ ਜੈਲਸ ਸੀ, ਉਹੀ ਤੁਸੀਂ ਕਹਿੰਦੇ ਵੀ ਲੇਡੀ ਦੀ ਕੋਈ ਜੈਲਸ ਕਰਦੇ ਸੀ, ਤਾਂ ਉਹਨੇ ਅਰਲੀ ਜਾਂਦੀ ਹੁੰਦੀ ਸੀ ਦੋ ਵਜੇ ਤਿੰਨ ਵਜੇ ਪ੍ਰੋਗਰਾਮ ਕਰਨ ਲੰਡਨ ਦੇ ਵਿੱਚ।
ਹਾਂਜੀ। ਜੀ।
ਉਹ ਕਹਿੰਦੀ ਮਿੱਢਾ ਅੱਜ ਨਾ ਮੇਰੇ ਪਿੱਛੇ ਤਿੰਨ ਚਾਰ ਬੰਦੇ ਲੱਗ ਗਏ ਹੈਗੇ ਆ, ਕੱਲ੍ਹ ਵੀ ਇੱਦਾਂ ਹੀ ਹੋਇਆ। ਮੈਂ ਕਿਹਾ ਲੱਕੀ ਦੱਸ, ਮੈਂ ਤੇਰੇ ਨਾਲ ਮੈਂ ਚੱਲਦੀ ਹਾਂ ਅੱਜ ਰਾਤ ਨੂੰ, ਤੂੰ ਮੈਨੂੰ ਸਵੇਰੇ ਮੈਨੂੰ ਆਵਾਜ਼ ਮਾਰ, ਇੱਥੋਂ ਮੈਨੂੰ ਕਲੈਕਟ ਕਰ ਤੇ ਮੈਂ ਤੇਰੇ ਨਾਲ ਚੱਲਦੀ ਹਾਂ।
ਜੀ।
ਜਦੋਂ ਮੈਂ ਲੱਕੀ ਉਹਨਾਂ ਨਾਲ ਗਈ, ਕੋਈ ਬੰਦਾ ਉੱਥੇ ਨਹੀਂ ਆਇਆ।
ਹੂੰ
ਲੱਕੀ ਕਹਿੰਦੀ ਵੀ ਤੂੰ ਤਾਂ ਮਿੱਢਾ ਵੀ ਤੁਹਾਡੇ ਕੋਲ ਤਾਂ ਸਾਰੇ ਡਰਦੇ। ਮੈਂ ਕਿਹਾ ਡਰਦੇ ਨਹੀਂ ਲੱਕੀ ਜੀ, ਕਈ ਵਾਰੀ ਬੰਦੇ ਤੁਹਾਨੂੰ ਨਾ ਡਰਾਉਂਦੇ ਆ, ਡਰੋ ਨਾ।
ਬਿਲਕੁਲ।
ਮੇਰੇ ਡੈਡੀ ਕਹਿੰਦੇ ਹੁੰਦੇ ਸੀ ਜੇ ਇੱਕ ਆਦਮੀ ਦੇ ਤੁਹਾਡੇ ਮਗਰ ਲੱਗ ਗਿਆ ਜਾਂ ਤੁਹਾਨੂੰ ਤੁਹਾਨੂੰ ਅਟੈਕ ਕਰਦਾ, ਤੁਸੀਂ ਇੱਕ ਆਦਮੀ ਦੇ ਇੱਕ ਚਪੇੜ ਔਰਤ ਮਾਰ ਦਿਓ, ਉਹਦਾ ਅੱਧਾ ਹੌਸਲਾ ਗਿਰ ਜਾਂਦਾ ਬੰਦਾ।
ਅੱਧਾ ਹੌਸਲਾ ਜੀ।
ਇਸ ਕਰਕੇ ਕੋਸ਼ਿਸ਼ ਕਰੋ ਆਪਣੀ ਸੇਫਟੀ ਵਾਸਤੇ, ਇਹ ਨਹੀਂ ਵੀ ਦੇਖ ਕੇ ਬੰਦੇ ਦੋ ਆ ਤਾਂ ਡਰ ਕੇ ਤਾਂ ਬਸ ਕੰਬਣ ਲੱਗ ਪੈਣ, ਨੋ, ਹਨਾ, ਹੌਸਲਾ ਰੱਖੋ।
ਹੂੰ ਬਿਲਕੁਲ।
ਔਰਤ ਔਰਤ ਕਿਹੜੀ ਚੀਜ਼ ਨਹੀਂ ਕੰਮ ਕਰ ਸਕਦੀ।
ਜੀ ਜੀ ਜੀ। ਮਿੱਢਾ ਜੀ, ਇੱਥੇ ਸਾਊਥ ਹਾਲ ਦੇ ਵਿੱਚ ਜਿਹੜੇ ਸਾਡੇ ਕਹਿ ਲਓ ਕਿ ਜੁਝਾਰੂ ਕਵੀ ਸੀ ਅਵਤਾਰ ਪਾਸ਼ ਤੇ ਸ਼ਿਵ ਕੁਮਾਰ ਬਟਾਲਵੀ, ਉਹਨਾਂ ਦਾ ਵੀ ਇੱਥੇ ਗੇੜਾ ਕਾਫੀ ਵੱਜਦਾ ਰਿਹਾ।
ਹਾਂ, ਬਟਾਲਵੀ।
ਕਦੇ ਮੌਕਾ ਮਿਲਿਆ ਉਹਨਾਂ ਨੂੰ ਮਿਲਣ ਦਾ?
ਨਹੀਂ, ਮੈਨੂੰ ਨਹੀਂ ਮਿਲਿਆ।
ਕਿਉਂਕਿ ਉਹ ਸਾਥੀ ਲੁਧਿਆਣਵੀ ਜੀ ਕੋਲ ਉਹਨਾਂ ਦਾ ਕਾਫੀ ਆਉਣ ਜਾਣ ਰਹਿੰਦਾ ਸੀ, ਹਨਾ?
ਮੈਂ ਮੈਂ ਉਹਨਾਂ ਨੂੰ ਨਹੀਂ ਮਿਲ ਸਕੀ, ਪਰ ਜਿਹੜੇ ਹੋਰ ਜਿੰਨੇ ਵੀ ਰਾਈਟਰ ਆਏ ਹੈ ਨਾ, ਸਾਥੀ ਜੀ ਉਹਨਾਂ ਦੇ ਘਰ ਵੀ ਜਾਂਦੇ ਰਹੇ, ਉੱਥੇ ਵੀ ਕਵੀ ਦਰਬਾਰ ਹੁੰਦਾ ਰਿਹਾ, ਜਿੱਥੇ ਵੀ you name it.
ਜੀ।
ਮੈਂ ਤਾਂ ਬ੍ਰੈਡਫੋਰਡ ਤੱਕ ਜਾ ਕੇ ਆਈ ਹਾਂ ਕਵੀ ਦਰਬਾਰ ਦੇ ਵਿੱਚ।
ਹੂੰ ਜੀ
ਉੱਥੇ ਹੁਣ ਦੇਖੋ ਕਵੈਂਟਰੀ ਦੇ ਵਿੱਚ ਮੋਤਾ ਸਿੰਘ ਸਰਾਏ ਹੈਗੇ ਆ, ਉਹ ਉਹ ਵੀ ਬੁਲਾਉਂਦੇ ਰਹਿੰਦੇ ਸਾਰੇ ਪਾਸੇ। ਜਿਹੜਾ ਹੁਣ ਪ੍ਰੋਗਰਾਮ ਹੋਇਆ ਉਹਨਾਂ 'ਚ ਵੀ ਮੈਂ ਗਈ ਹੈਗੀ ਆ, ਕਿਉਂਕਿ ਇਹ ਤੁਹਾਡਾ ਸ਼ੌਕ ਆ।
ਜੀ ਜੀ
ਜੇ ਤੁਸੀਂ ਬਾਹਰ ਨਿਕਲੋਗੇ ਤੁਸੀਂ ਕੁਛ ਲਰਨ ਕਰੋਗੇ।
ਬਿਲਕੁਲ। ਤੁਸੀਂ ਖੁਦ ਵੀ ਕੁਛ ਲਿਖਦੇ ਹੋ?
ਪਹਿਲਾਂ ਲਿਖਦੀ ਸੀਗੀ, ਹੁਣ ਤਾਂ ਬੈਠੀ ਬੈਠੀ ਮੈਂ ਥੋੜ੍ਹੀ ਥੋੜ੍ਹੀ ਦੋ ਲਾਈਨਾਂ ਲਿਖ ਦਿੰਦੀ ਹਾਂ।
ਜੀ।
ਮੈਂ ਉੱਥੇ ਸੁਣਾਈਆਂ ਸੀਗੀਆਂ ਹਨਾ ਉਹਨਾਂ ਨੂੰ, ਮੈਂ ਸਾਰੇ ਹੱਸ ਪਏ।
ਹੂੰ
ਮੈਂ ਕਿਹਾ ਵੀ ਜਿੱਦਾਂ ਹੁਣ ਕੋਵਿਡ ਆਇਆ ਸੀ ਨਾ, ਤਾਂ ਮੈਂ ਕਿਹਾ ਮੈਂ ਆਪਣਾ ਹੱਸਵੇਂ ਚਾਰ ਲਾਈਨਾਂ ਲਿਖੀਆਂ ਸੀਗੀਆਂ, ਮਿਸਟਰ ਮਿੱਢਾ ਚੁੱਪ ਕਰਕੇ ਖਾਈ ਜਾ, ਜੇ ਬੋਲੇਗਾ ਜਿਹੜਾ ਮਿਲਣਾ ਉਹ ਵੀ ਨਹੀਂ ਮਿਲੂਗਾ।
ਹਾਂਜੀ, ਹਾਂ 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 ਹਾਂ, ਉਹ ਤੋਂ ਵੀ ਜਾਏਗਾ ਜੀ। ਬਿਲਕੁਲ। ਤੇ ਦੂਜਾ ਮਿੱਢਾ ਜੀ, ਜਿਹੜੇ ਹੁਣ ਦੇ ਰੁਝੇਵੇਂ ਕੀ ਆ, ਕਿਉਂਕਿ ਹੁਣ ਤੁਸੀਂ ਕਾਉਂਸਲਰ ਹੋ ਤੇ ਮੇਅਰ ਦੀਆਂ ਸੇਵਾਵਾਂ ਤੋਂ ਬਾਅਦ ਤੁਹਾਡੇ ਤੇ ਸਿਰ ਹੋਰ ਵੱਡੀਆਂ ਜ਼ਿੰਮੇਵਾਰੀਆਂ ਪੈ ਚੁੱਕੀਆਂ ਨਾ, ਹੁਣ ਹੁਣ ਕਿਵੇਂ ਚੱਲ ਰਿਹਾ?
ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ। ਹੁਣ ਤਾਂ ਠੀਕ ਸੀ, ਲਾਸਟ ਮੰਥ ਸਾਰਾ ਸਾਡੀ ਛੁੱਟੀਆਂ ਸਾਰਿਆਂ ਦੀਆਂ ਅਗਸਤ ਵਿੱਚ ਕੌਂਸਲ ਦੀਆਂ। ਵੈਸੇ ਵੈਸੇ ਹੁਣ ਸਾਨੂੰ ਜਿਹੜੀ ਸਾਡੀ ਐਮ ਪੀ ਆਈ ਹੈਗੀ ਆ ਨਵੀਂ, ਉਹ ਵੀ ਬੜੀ ਐਕਟਿਵ ਹੈਗੀ ਆ, ਉਹ ਕਾਫੀ ਕੁਛ ਕਰੂਗੀ।
ਜੀ ਜੀ
ਸਾਡੇ ਸ਼ਰਮਾ ਜੀ ਨੇ ਬਹੁਤ ਕੁਛ ਕੀਤਾ, ਕਿਉਂਕਿ ਉਹਨਾਂ ਦੀ ਸਰਵਿਸ ਦੇਖ ਲਓ, ਪੰਜਾਹ ਸਾਲ ਦੀ ਸਰਵਿਸ ਹੈਗੀ।
ਹੂੰ
ਉਹਨਾਂ ਤਾਂ ਭਾਜੀ ਨੂੰ ਬੱਚਾ ਬੱਚਾ ਜਾਣਦਾ ਹੈ, ਜਿੱਥੇ ਬਾਹਰ ਜਾਂਦੇ ਆ ਉਹਨਾਂ ਦੂਰੋਂ ਦੇਖ ਲੈਂਦੇ, ਉਹਨਾਂ ਦਾ ਜਿਹੜਾ ਸਿਰ ਹੈਗਾ ਤੁਹਾਨੂੰ ਪਤਾ ਹੀ ਆ, ਬੱਚੇ ਕਹਿੰਦੇ ਉਹ ਜਾ ਰਿਹਾ ਮਿਸਟਰ ਸ਼ਰਮਾ, ਉਹ ਐਮਪੀ ਜਾ ਰਿਹਾ।
ਬਿਲਕੁਲ। ਬਿਲਕੁਲ ਬਿਲਕੁਲ।
ਭਾਜੀ ਨੇ ਬਹੁਤ ਸਟਰਗਲ ਕੀਤੀ ਸਾਡੇ ਇੱਥੇ ਸਾਊਥ ਹਾਲ 'ਚ ਇੰਪਰੂਵਮੈਂਟ ਲਿਆਉਣ ਦੀ, ਪਰ ਤੁਹਾਨੂੰ ਪਤਾ ਜਦੋਂ ਇੰਪਰੂਵਮੈਂਟ ਲਿਆਓ ਉਸ 'ਚ ਪੈਸੇ ਚਾਹੀਦੇ ਆ, ਕੋਈ ਵੀ ਕੰਮ ਕਰਨਾ ਪੈਸੇ ਚਾਹੀਦੇ ਆ।
ਜੀ ਬਿਲਕੁਲ।
ਹੁਣ ਹੁਣ ਨਵੀਂ ਗੌਰਮੈਂਟ ਆ ਗਈ ਆ, ਸਾਡੀ ਆ ਗਈ, ਸਾਨੂੰ ਸਾਨੂੰ ਵਧਾਈਆਂ ਦਿਓ।
ਬਿਲਕੁਲ। ਬਿਲਕੁਲ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਬਿਲਕੁਲ ਸਹੀ ਗੱਲ ਆ। ਤੇ ਮਿੱਢਾ ਜੀ, ਜਿਹੜਾ ਅੱਜ ਦੁਬਾਰਾ ਫੇਰ ਦੋ ਹਜ਼ਾਰ ਅੱਠ ਨੌ ਤੋਂ ਬਾਅਦ ਵਿਦਿਆਰਥੀ ਵੀਜ਼ੇ ਮੁੜ ਖੁੱਲੇ ਹਨ, ਤੇ ਸਾਊਥ ਹਾਲ ਜਾਂ ਜਿੱਥੇ ਵੀ ਆਪਣੇ ਪੰਜਾਬੀ ਵਸਦੇ ਆ, ਉਹ ਪੰਜਾਬੀਆਂ ਦਾ ਮੁੱਖ ਖਿੱਚ ਦਾ ਕੇਂਦਰ ਹੁੰਦਾ ਕਿ ਸਾਡੇ ਬੱਚੇ ਉੱਥੇ ਜਾਣਗੇ, ਸਾਡੇ ਆਪਦਿਆਂ 'ਚ ਕੰਮ ਕਿੱਤਾ ਮਿਲੂਗਾ।
ਹਾਂ ਹਾਂਜੀ।
ਹੁਣ ਜੋ ਤੁਸੀਂ ਇੱਥੇ ਨਵੇਂ ਆਏ ਬੱਚਿਆਂ ਨੂੰ ਦੇਖਦੇ ਹੋ ਤਾਂ ਕੀ ਮਹਿਸੂਸ ਹੁੰਦਾ?
ਖੁਰਮੀ ਜੀ, ਮੈਨੂੰ ਮੈਂ ਰੀਅਲੀ ਦੱਸਾਂ, ਆਪਣੇ ਦਿਲੋਂ ਦੱਸਾਂ, ਮੈਨੂੰ ਬਹੁਤ ਫੀਲ ਹੁੰਦਾ।
ਜੀ। ਹੂੰ
ਮੈਨੂੰ ਕਈ ਵਾਰੀ ਖਾਸ ਕਰਕੇ ਜਿਹੜੀ ਸਾਡੀਆਂ ਬੇਟੀਆਂ ਆਈਆਂ ਉਹਨਾਂ ਤੇ ਬਹੁਤ ਤਰਸ ਆਉਂਦਾ।
ਹੂੰ
ਉੱਥੇ ਤੁਸੀਂ ਜਿੰਨੀ ਮਰਜ਼ੀ ਅਵੇਅਰਨੈਸ ਦੇ ਦਿਓ ਇੰਡੀਆ ਦੇ ਵਿੱਚ, ਉਹ ਮੰਨਦੇ ਨਹੀਂ।
ਜੀ।
ਹੁਣ ਦੇਖੋ ਇੱਥੇ ਤੁਸੀਂ ਦੇਖੋਗੇ ਸਾਰੇ ਗੁਰਦੁਆਰਿਆਂ ਵਿੱਚ ਦੇਖੋਗੇ, ਬਰੋਡਵੇ 'ਤੇ ਦੇਖੋਗੇ, ਮੇਰੀਆਂ ਬੱਚੀਆਂ ਥਾਂ ਥਾਂ ਫਿਰਦੀਆਂ, ਸਬਜ਼ੀ ਵਾਲੇ ਦੁਕਾਨਾਂ ਤੇ ਕੰਮ ਕਰਦੇ, ਜਿਹੜੀਆਂ ਕਿ ਇਹਨੇ ਮਾਸਟਰ ਡਿਗਰੀ ਲੈਣ ਆਈਆਂ।
ਹੂੰ
ਮੈਨੂੰ ਬਹੁਤ ਫੀਲ ਹੁੰਦਾ ਆ ਵੀ ਇੰਨੀ ਸਟਰਗਲ ਲੜਕੀਆਂ ਕਰਦੀਆਂ ਹੈਗੀਆਂ, ਮਾਂ ਬਾਪ ਭੇਜ ਦਿੰਦੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇੱਥੇ ਕਿੰਨੀ ਮੁਸ਼ਕਲ ਆਈ ਆ। ਸਾਊਥ ਹਾਲ ਦੇ ਵਿੱਚ ਤਾਂ ਜੇ ਇੱਥੇ ਗੁਰਦੁਆਰੇ ਨਾ ਹੋਣ ਤਾਂ ਇੱਥੇ ਜਿਹੜੇ ਵਿਦਿਆਰਥੀ ਭੁੱਖੇ ਮਰ ਜਾਣ। ਮੈਂ ਤੁਹਾਨੂੰ ਰਿਐਲਿਟੀ ਦੱਸਦੀ ਆ, ਦਿਲੋਂ ਦੱਸਦੀ ਆ।
ਜੀ। ਹੂੰ।
ਸਾਡੇ ਗੁਰਦੁਆਰੇ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਕਿ ਉਹਨਾਂ ਦੀ ਸਪੋਰਟ ਕਰਦੇ ਆ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਵੇਂ ਚਲੋ ਬੱਚੇ ਉਧਰੋਂ ਆਉਂਦੇ ਆ, ਉਹਨਾਂ ਕੋਲ ਅਵੇਅਰਨੈਸ ਦੀ ਘਾਟ ਕਰਕੇ ਹੀ ਉਹ ਛੋਟੇ ਕੰਮਾਂ ਤੇ ਰਹਿ ਜਾਂਦੇ ਆ? ਕਿਉਂਕਿ ਜੇ ਮੰਨ ਲਓ ਇੱਥੇ ਕੋਈ ਬੱਚਾ ਆਉਂਦਾ ਤੇ ਉਹਨੂੰ ਪ੍ਰੋਸੈਸ ਦਾ ਪਤਾ ਹੋਵੇ ਕਿ ਮੈਂ ਜੌਬ ਕਿਵੇਂ ਹਾਸਲ ਕਰਨੀ ਆ, ਤੇ ਉਹ ਅੱਗੇ ਹੋਰ ਜੌਬਾਂ ਤੇ ਵੱਡੀਆਂ ਤੇ ਵੀ ਪਹੁੰਚ ਸਕਦੇ ਆ।
ਪਤਾ ਉੱਥੋਂ ਕੋਈ ਉਹਨਾਂ ਦੀ ਕੋਈ ਨਾ ਪ੍ਰੈਕਟਿਸ ਨਹੀਂ ਉਹਨਾਂ ਦੀ, ਕੋਈ ਉਹਨਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੈ ਕਿ ਜਿੱਦਾਂ ਹੁਣ ਬੀਏ ਕਰਕੇ ਆ ਗਏ, ਐਮਏ ਕਰਕੇ ਆ ਗਏ ਆ, ਕੋਈ ਨਾ ਉਹਨਾਂ ਦੀ ਕੋਈ ਹੱਥ ਦਾ ਕੋਈ ਕੋਰਸ ਨਹੀਂ ਹੈਗਾ।
ਹੂੰ।
ਜਦੋਂ ਕਿਤੇ ਜੌਬ ਵਾਸਤੇ ਜਾਂਦੇ ਹੋ, ਪੁੱਛਦੇ ਤੁਹਾਡਾ ਐਕਸਪੀਰੀਅੰਸ ਹੈਗਾ। ਉਹਨਾਂ ਕੋਲੋਂ ਜਿਹੜੇ ਬਿਜ਼ਨਸਮੈਨ ਜਾਂ ਦੁਕਾਨਦਾਰ ਵਾਲੇ ਹੈਗੇ ਆ, ਨਜਾਇਜ਼ ਫਾਇਦਾ ਉਠਾਉਂਦੇ ਆ।
ਜੀ ਜੀ।
ਦੇਖੋ, ਦਸ ਗਿਆਰਾਂ ਪਾਉਂਡ ਇੱਕ ਘੰਟੇ ਦੀ ਤਨਖਾਹ ਆ।
ਹੂੰ।
ਉਹ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਥੋੜੇ ਤਨਖਾਹ ਦੇ ਉੱਪਰ ਸਾਰੇ ਉਹਨਾਂ ਨੂੰ ਅਪਲਾਈ ਕੀਤਾ, ਉਹਨਾਂ ਦਾ ਕੰਮ ਚੱਲੀ ਜਾਂਦਾ।
ਜਿਹੜਾ ਸ਼ੋਸ਼ਣ ਹੁੰਦਾ ਇਹ ਸਾਡੇ ਹੀ ਸਾਡਿਆਂ ਨੂੰ ਵੱਢਦੇ ਆ ਨਾ।
ਹਾਂਜੀ, ਸਾਡੇ ਸਾਡੇ
ਮੈਂ ਤੁਹਾਨੂੰ ਦੱਸਦਾ ਕਿ ਜਦੋਂ ਦੋ ਹਜ਼ਾਰ ਅੱਠ ਚ ਮੈਂ ਇੱਥੇ ਸੀ, ਇੱਥੇ ਇੱਕ ਤੂਰ ਨਾਂ ਦਾ ਭਾਈ ਸੀ, ਤੇ ਮੈਂ ਚਾਰ ਕੁ ਦਿਨ ਕੰਮ ਕੀਤਾ ਸੀ ਉਹਨਾਂ ਸਮਿਆਂ 'ਚ, ਤੇ ਚਾਰ ਦਿਨ ਦੀ ਮੇਰੀ ਤਨਖਾਹ ਨੱਪਣ ਦਾ ਉਹਨਾਂ ਨੇ ਹੀਆ ਕੀਤਾ ਸੀ।
ਮੈਂ ਆਈ ਨੋ।
ਤੇ ਮੈਂ ਉਦੋਂ ਦੇਸ਼ ਪ੍ਰਦੇਸ਼ ਦੇ ਵਿੱਚ ਇੱਕ ਆਰਟੀਕਲ ਲਾਇਆ ਸੀ ਆਪਣੇ ਵੱਲੋਂ ਲਿਖ ਕੇ ਕਿ ਸਾਊਥ ਹਾਲ ਜਿੱਥੇ ਆਪਣਿਆਂ ਨੂੰ ਆਪਣੇ ਕਰਨ ਹਲਾਲ। ਉਹਦੇ ਬਾਅਦ ਚ ਮੈਂ ਆਪਣੇ ਸੁਖਵੀਰ ਸੋਢੀ ਜੀ ਦੇ ਨਾਲ ਐਮ ਏ ਟੀਵੀ ਤੇ ਗਿਆ, ਉਹ ਟੀਵੀ ਤੇ ਵੀ ਮੈਂ ਉਹ ਗੱਲ ਕੀਤੀ ਉਸ ਦੀ। ਤੇ ਪਰ ਤੁਸੀਂ ਇਹ ਦੇਖੋ ਕਿ ਜਦੋਂ ਮੀਡੀਆ ਦੇ ਵਿੱਚ ਜਾ ਕੇ ਆਪਾਂ ਸਿੱਧੇ ਬੋਲੇ, ਕਿਉਂਕਿ ਮੈਂ ਕੰਮ ਕੀਤਾ ਸੀ, ਤੇ ਉਸ ਪ੍ਰੋਗਰਾਮ ਚੋਂ ਨਿਕਲਣ ਤੋਂ ਬਾਅਦ ਮੈਨੂੰ ਫੋਨ ਆਇਆ ਪ੍ਰਾਈਵੇਟ ਨੰਬਰ ਤੋਂ, ਕਹਿੰਦਾ ਜੀ ਮੈਂ ਤੂਰ ਬੋਲਦਾ ਤੇ ਤੇਰੇ ਅਕਾਊਂਟ ਦੇ ਵਿੱਚ ਪੈਸੇ ਪਾ ਤੇ ਯਾਰ, ਤੂੰ ਕਾਹਨੂੰ ਬੋਲਣਾ ਸੀ ਉੱਥੇ। ਯਾਨੀ ਕਿ ਕਹਿਣ ਦਾ ਮਤਲਬ ਕਿ ਸਿਰ ਖੜੇ ਦਾ ਖਾਲਸਾ ਅਸਲ 'ਚ।
ਬਸ ਉਹੀ ਹੈਗਾ। ਨਹੀਂ, ਹੁਣ ਹੁਣ ਵੀ ਕਰਦੇ ਆ।
ਜੀ
ਹੁਣ ਸੁਖਵੋ ਸੁਖਵੀਰ ਸੋਢੀ ਜੀ ਬਹੁਤ ਮੇਰੀ ਰਿਗਾਰਡ ਕਰਦੇ ਆ।
ਜੀ ਜੀ ਜੀ।
ਉਹਨਾਂ ਕੋਲ ਭੰਗੜਾ ਸਿੱਖਿਆ ਅੱਜ ਤੋਂ ਚਾਲੀ ਸਾਲ ਪਹਿਲਾਂ, ਬਹਾਰਾਂ ਦੇ ਪੰਜਾਬ ਦੇ।
ਬਹਾਰਾਂ ਪੰਜਾਬ ਦੀਆਂ।
ਉਹਨਾਂ ਨੇ ਮੈਨੂੰ ਭੰਗੜਾ ਸਿਖਾਇਆ, ਉਹ ਕਲਾਸਾਂ ਲਾਉਂਦੇ ਸੀ ਗ੍ਰੈਂਡ ਫੋਰ ਕਮਿਊਨਿਟੀ ਸੈਂਟਰ ਦੇ ਵਿੱਚ।
ਜੀ
ਹੁਣ ਵੀ ਹਾਲੇ ਮੈਂ ਲਾਸਟ ਵੀਕ ਉਹਨਾਂ ਨੂੰ ਫੋਨ ਕੀਤਾ, ਉਹਨੇ ਇੱਕ ਬੁੱਕ ਲਿਖੀ, ਉਹਨਾਂ ਦੀ ਰਿਲੀਜ਼ ਹੋਣੀ ਆ ਹੁਣ।
ਜੀ।
ਤੇ ਬਹੁਤ ਬਹੁਤ ਦਾਨੀ ਬੰਦੇ ਹੈਗੇ, ਬਹੁਤ ਨਾਈਸ ਹੈਗੇ, ਮੈਂ ਇਹ ਕਹਿ ਸਕਦੀ ਹਾਂ। ਮੈਨੂੰ ਤਾਂ ਗੁਰਮੀਤ ਜੀ ਸਾਰੇ ਬਹੁਤ ਪਿਆਰ ਕਰਦੇ, ਮੈਂ ਸਾਰਿਆਂ ਨੂੰ ਪਿਆਰ ਕਰਦੀ। ਇਹ ਨਹੀਂ ਮੈਂ ਦੇਖਿਆ ਕਿ ਇਹ ਆਦਮੀ ਆ ਜੇ ਔਰਤ ਹੈ ਜਾਂ ਕਿੱਦਾਂ ਨਹੀਂ ਆ, ਤੁਹਾਡੇ ਹੱਥ 'ਚ ਤੁਹਾਡੀ ਰਿਸਪੈਕਟ ਹੈ।
ਬਿਲਕੁਲ, ਕਰੋਗੇ ਤਾਂ ਪਾਓਗੇ।
ਇਸ ਕਰਕੇ ਹਾਂਜੀ, ਇਸ ਇੱਥੇ ਜਿਹੜੇ ਬੱਚੇ ਆ ਉਹਨਾਂ ਦੀ ਬਹੁਤ ਔਖਾ ਅਕਮੋਡੇਸ਼ਨ ਨਹੀਂ।
ਹੂੰ।
ਸਾਡੇ ਬੰਦੇ, ਮੈਂ ਇਹ ਵੀ ਕਹਿੰਦੀ ਸਾਡੇ ਬੰਦਿਆਂ ਦੇ ਵੀ ਜਿਹੜੇ ਇੱਥੇ ਰਹਿੰਦੇ ਆ, ਰੈਂਟ ਇੰਨੇ ਵਧਾਤੇ, ਬਹੁਤ ਔਖਾ ਇੱਕ ਬੰਦੇ ਨੂੰ ਰੈਂਟ ਦੇਣਾ।
ਹੂੰ।
ਬਾਕਸ ਰੂਮ ਦਾ ਰੈਂਟ ਕੀ ਸੀ? ਪੈਂਤੀ ਪਾਉਂਡ ਚਾਲੀ ਪਾਉਂਡ ਦਾ, ਚਲੋ ਹੁਣ ਇੰਟਰਸਟ ਵੱਧ ਗਿਆ, ਤੁਸੀਂ ਪੰਜਾਹ ਸੱਠ ਪਾਉਂਡ ਕਰ ਦਿਓ।
ਹੂੰ।
ਬੱਚੇ ਸੌ ਸੌ ਪਾਉਂਡ ਦਿੰਦੇ।
ਹੂੰ।
ਮੇਰੇ ਨਾਲ ਗੱਲ ਹੋਈ ਆ, ਕਹਿੰਦੀ ਫਿਰ ਆਂਟੀ ਅਸੀਂ ਦੋ ਜਣੇ ਸੌਂਦੇ ਆ, ਫਿਰ ਉਹ ਕਹਿੰਦੇ ਅਸੀਂ ਦੋ ਨਹੀਂ ਸੌਂ ਸਕਦੇ, ਤੁਸੀਂ ਆਪਣਾ ਟਾਈਮ ਬੰਨੋ।
ਹੂੰ।
ਇੱਦਾਂ ਨਹੀਂ। ਮੈਂ ਤਾਂ ਪਹਿਲੀ ਵਾਰ ਦੇਖਿਆ ਗੁਰਮੀਤ ਜੀ ਇੱਦਾਂ ਦੀਆਂ ਗੱਲਾਂ ਹੁੰਦੀਆਂ। ਮੈਨੂੰ ਬਵੰਜਾ ਸਾਲ ਇੱਥੇ ਰਹਿੰਦਿਆਂ ਨੂੰ ਹੋ ਗਏ।
ਹੂੰ।
ਅਸੀਂ ਕਿਰਾਏ ਤੇ ਰਹੇ ਹਾਂ, ਫੈਮਿਲੀ ਵਾਂਗੂ ਰਹਿੰਦੇ ਸੀ, ਹਨਾ, ਕਦੀ ਉਦੋਂ ਸਾਨੂੰ ਕੋਈ ਮੁਸ਼ਕਲ ਨਹੀਂ ਹੋਵੇ।
ਬਿਲਕੁਲ। ਜੀ।
ਬੱਚੇ ਬਹੁਤ ਸਟਰਗਲ ਕਰਦੇ ਆ। ਅਸੀਂ ਤਾਂ ਮੈਂ ਤਾਂ ਇਹੀ ਕਹਿੰਦੀ ਹਾਂ ਪਿੱਛੇ
ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਜਿਵੇਂ ਆਪਾਂ ਗੱਲ ਕਰਕੇ ਹਟੇ ਕਿ ਇੱਕ ਦੂਜੇ ਦਾ ਸ਼ੋਸ਼ਣ ਕਰਦੇ ਹਾਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ ਕਰਨਾ ਨਹੀਂ ਚਾਹੀਦਾ। ਦੇਖੋ, ਇਹ ਸੋਚੋ, ਠੀਕ ਹੈ ਬੱਚੀਆਂ ਆਈਆਂ, ਉਹ ਸਾਡੇ ਬੱਚਿਆਂ ਵਰਗੀਆਂ ਹੀ ਆ।
ਜੀ।
ਸਾਡਾ ਕੋਈ ਬੱਚਾ ਕਿਤੇ ਬਾਹਰ ਜਾਵੇ, ਮਾਂ ਪਿਓ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਹਨਾ। ਜੇ ਆ ਹੀ ਗਏ ਆ, ਸਾਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਜੀ।
ਮੇਰੇ ਕੋਲ ਇੱਥੇ ਕੋਈ ਵੀ ਲੰਘਦੇ ਵੜਦੇ ਕੋਈ ਕੁੜੀ, ਆਂਟੀ ਕੋਈ ਕੰਮ ਦੱਸ ਮੈਨੂੰ। ਮੈਂ ਕਈਆਂ ਨੂੰ ਕਹਿੰਦੀ ਮੈਂ ਤੁਹਾਨੂੰ ਦੱਸਾਂਗੀ, ਤੇ ਉਹ ਕਹਿੰਦੇ ਸਾਨੂੰ ਸਫਾਈ ਦਾ ਹੀ ਕੰਮ ਦੱਸ ਦਿਓ ਆਂਟੀ ਕਰਨਾ।
ਹੂੰ
ਫਿਰ ਮੈਂ ਦੋ ਚਾਰ ਕੁੜੀਆਂ ਨੂੰ ਘਰਾਂ 'ਚ ਸਫਾਈ ਦਾ ਲਾਇਆ। ਉਹਨਾਂ ਨੂੰ ਪਹਿਲੀ ਮੈਂ ਇਹ ਗੱਲ ਕਹੀ ਆ, ਨਾ ਚੋਰੀ ਨਾ ਝੂਠ, ਇਹ ਦੋ ਚੀਜ਼ਾਂ ਦਾ ਖਿਆਲ ਰੱਖਣਾ।
ਹੂੰ
ਅਗਰ ਤੁਹਾਡੇ ਦੋ ਚੀਜ਼ਾਂ ਨਾ ਹੋਈਆਂ ਨਾ, ਮੈਂ ਹੀ ਤੁਹਾਡੇ ਤੇ ਕੰਪਲੇਨ ਕਰੂੰਗੀ।
ਬਿਲਕੁਲ, ਜੇ ਕਿਰਦਾਰ ਉੱਚਾ ਤਾਂ ਸਾਰਾ ਕੁਝ ਉੱਚਾ।
ਹਾਂ, ਮੈਂ ਤੁਹਾਨੂੰ ਭੇਜਿਆ ਉਸ ਘਰ 'ਚ, ਮੈਂ ਜ਼ਿੰਮੇਵਾਰੀ ਲਈ ਆ। ਤੁਹਾਨੂੰ ਕੋਈ ਚੀਜ਼ ਚਾਹੀਦੀ ਮੰਗ ਲਓ, ਜੇ ਤੁਸੀਂ ਖਾਣਾ ਮੰਗ ਲਓ, ਤੇ ਕੋਈ ਚੀਜ਼ ਲੈਣੀ ਹੈ ਪੈਸੇ ਮੰਗ ਲਓ, ਆਂਟੀ ਮੈਨੂੰ ਦਸ ਪਾਉਂਡ ਦੇ ਦਿਓ, ਮੈਨੂੰ ਆਹ ਚੀਜ਼ ਚਾਹੀਦੀ।
ਠੀਕ
ਇੰਸਟੈਡ ਆਫ ਤੁਸੀਂ ਉਹਦੀ ਚੀਜ਼ਾਂ ਚੋਰੀ ਕਰੋ ਜਾਂ ਉਹ ਓਲਡ ਬੁੜੀ ਦੇ ਨਾਲ ਤੁਸੀਂ ਬੇਈਮਾਨੀ ਕਰੋ, ਉਹ ਨਹੀਂ ਮੈਂ ਹੋਣ ਦੇਣੀ।
ਜੀ। ਮਿੱਢਾ ਜੀ, ਅੱਜ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਤੇ ਮੈਂ ਕਹਿੰਦਾ ਕਿ ਸਾਡਾ ਆਉਣਾ ਜਾਂ ਸਾਡਾ ਮਿਲਣਾ ਵੀ ਇਹ ਵੱਡ ਭਾਗਾ ਹੋ ਗਿਆ, ਕਿਉਂਕਿ ਮੈਂ ਚਾਹੁੰਦਾ ਹੁੰਦਾ ਕਿ ਜਦੋਂ ਵੀ ਜਿਹੜੇ ਸਾਡੇ ਸਮਾਜ ਦੇ ਲਈ ਰਾਹ ਦਸੇਰੇ ਬਣ ਕੇ ਚੱਲਦੇ ਸ਼ਖਸੀਅਤਾਂ, ਅਸੀਂ ਉਹਨਾਂ ਨੂੰ ਸਾਡੇ ਦੂਜੇ ਭਾਈਚਾਰੇ ਦੇ, ਸਾਡੇ ਲੋਕਾਂ ਦੇ ਰੂਬਰੂ ਕਰਾਉਂਦੇ ਰਹੀਏ। ਤੇ ਤੁਹਾਡਾ ਅੱਜ ਦਾ ਇੰਨਾ ਕੀਮਤੀ ਸਮਾਂ ਦੇਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਲਾਸਟ ਵਿੱਚ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸਾਰੇ ਆਪਣੇ ਭਰਾਵਾਂ ਨੂੰ, ਆਪਣੀਆਂ ਵਾਈਫ ਨੂੰ, ਆਪਣੀਆਂ ਧੀਆਂ ਨੂੰ, ਆਪਣੇ ਭੈਣਾਂ ਨੂੰ ਇਨਕਰੇਜ ਕਰੋ ਚੰਗੇ ਕੰਮ ਕਰਨ ਵਾਸਤੇ, ਉਹ ਅੱਗੇ ਆਉਣ, ਇਹ ਨਾ ਕਹਿਣ ਬਹਿ ਜਾਓ ਆਰਾਮ ਦੇ ਨਾਲ।
ਜੀ। ਹੂੰ ਜੀ।
ਹੁਣ ਟਾਈਮ ਬਦਲ ਗਿਆ ਹੈ, ਸਾਨੂੰ ਹਨਾ ਗਾਂਹ ਦੀ ਗਾਂਹ ਵਧਣਾ ਚਾਹੀਦਾ, ਟੈਕਨੋਲੋਜੀ ਆ ਗਈ ਹੈ।
ਜੀ। ਜੀ ਜੀ।
ਜੇ ਅਸੀਂ ਨਹੀਂ ਸਿੱਖਾਂਗੇ, ਨਹੀਂ ਜਾਵਾਂਗੇ, ਤਾਂ ਅਸੀਂ ਪਿੱਛੇ ਰਹਿ ਜਾਂਗੇ।
ਹਾਂ,
ਇਸ ਕਰਕੇ ਖਾਸ ਕਰਕੇ ਭਰਾਵਾਂ ਨੂੰ ਮੇਰੀ ਇਹੀ ਰਿਕੁਐਸਟ ਹੈਗੀ ਆ। ਮੈਨੂੰ ਮੈਂ ਆਪਣੇ ਹਸਬੈਂਡ ਦਾ ਲਾਸਟ ਵਿੱਚ ਬਹੁਤ ਧੰਨਵਾਦ ਕਰਦੀ, ਜਿਨ੍ਹਾਂ ਨੇ ਕਰਕੇ ਮੈਂ ਇੱਥੇ ਪਹੁੰਚੀ ਹਾਂ।
ਕਿਆ ਬਾਤ।
ਅਗਰ ਮੈਨੂੰ ਉਹ ਸਪੋਰਟ ਨਾ ਕਰਦੇ, ਜਿੱਦਾਂ ਮੈਂ ਮਾਸਟਰ ਡਿਗਰੀ ਲੈ ਕੇ ਆਈ ਹਾਂ, ਬੀਐਡ ਕਰਕੇ ਆਈ ਹਾਂ, ਮੈਨੂੰ ਕੋਈ ਉੱਦਾਂ ਦਾ ਮਿਲ ਜਾਂਦਾ ਬਹਿ ਜਾਣਾ ਦਾ, ਉੱਥੇ ਬੜੀਆਂ ਡਿਗਰੀਆਂ ਚੱਲਦੀਆਂ।
ਜੀ, ਕਿਆ ਬਾਤ ਹੈ
ਨਹੀਂ, ਮੈਂ ਆਪਣੇ ਹਸਬੈਂਡ ਤਹਿ ਦਿਲੋਂ ਆਪਣੇ ਬੱਚਿਆਂ ਦਾ ਧੰਨਵਾਦ ਕਰਦੀ। ਬੱਚਿਆਂ ਨੇ ਮੇਰੇ ਨੂੰ ਬਹੁਤ ਸਪੋਰਟ ਕੀਤੀ।
ਜੀ।
ਮਨਦੀਪ ਸਿੰਘ, ਮੇਰੇ ਦੋਨੇ ਬੱਚੇ ਪ੍ਰਾਈਵੇਟ ਸਕੂਲ ਪੜ੍ਹੇ, ਦੋਨਾਂ ਨੇ ਡਿਗਰੀਆਂ ਲਈਆਂ ਆ। ਮੈਨੂੰ ਉਹਨਾਂ ਤੇ ਪ੍ਰਾਊਡ ਹੈਗਾ। ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ। ਜਦੋਂ ਮੈਂ ਬਾਹਰ ਜਾਂਦੀ, ਆਪਣੇ ਡੈਡੀ ਨਾਲ ਸ਼ਾਪ 'ਚ ਖੜ੍ਹਦੇ ਸੀ।
ਕਿਆ ਬਾਤ,
ਖਾਸ ਕਰਕੇ ਮੇਰੀ ਬੇਟੀ ਨੇ ਆਪਣੇ ਬਿਜ਼ਨਸ ਦੇ ਵਿੱਚ ਬਹੁਤ ਹਿੱਸਾ ਪਾਇਆ।
ਵਾਹ।
ਉਹਨੇ ਬਾਹਰ ਜਾ ਕੇ ਨਹੀਂ ਦੇਖਿਆ, ਸੈਟਰਡੇ ਸੰਡੇ ਉਹਨੇ ਸ਼ਾਪ 'ਚ ਖੜ੍ਹ ਜਾਣਾ, ਅਸੀਂ ਸ਼ਾਪਿੰਗ ਕਰਨ ਜਾਣਾ। ਉਸ ਆਪਣੀ ਬੇਟੀ ਦਾ ਵੀ ਮੈਂ ਧੰਨਵਾਦ ਕਰਦੀ ਹਾਂ।
ਚਲੋ, ਸੋ ਦੋਸਤੋ, ਇਹ ਸਨ ਸ਼੍ਰੀਮਤੀ ਮਹਿੰਦਰ ਕੌਰ ਮਿੱਢਾ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਕੌਂਸਲਰ ਵਜੋਂ ਸੇਵਾਵਾਂ ਨਿਭਾਈਆਂ ਨਿਭਾਈਆਂ ਪਰ ਈਲਿੰਗ ਕੌਂਸਲ ਦੇ ਮੇਅਰ ਵਜੋਂ ਵੀ ਆਪਣੀ ਭਰਵੀਂ ਹਾਜ਼ਰੀ ਲਗਵਾਈ।
Thank you.
ਪੂਰਾ ਜਿਹੜਾ ਯੂਕੇ ਵਸਦਾ ਭਾਈਚਾਰਾ ਉਹਨਾਂ ਤੇ ਮਾਣ ਕਰਦਾ, ਸਾਨੂੰ ਵੀ ਮਾਣ ਹੈ ਕਿ ਉਹ ਸਾਨੂੰ ਜਿੱਥੇ ਆਪਣੇ ਛੋਟੇ ਵਜੋਂ ਪਿਆਰ ਦੇ ਨੇ, ਸਾਨੂੰ ਅਸੀਸਾਂ ਦਿੰਦੇ ਨੇ, ਤੇ ਉੱਥੇ ਸਾਡੇ ਹਾਣੀਆਂ ਨੂੰ ਜਾਂ ਆਪਣੇ ਵੱਡਿਆਂ ਨੂੰ ਵੀ ਉਵੇਂ ਹੀ ਰਲਵਾਂ ਮਿਲਵਾਂ ਜਾਂ ਜਿੰਨਾ ਉਹਨਾਂ ਦੀ ਝੋਲੀ 'ਚ ਪਿਆਰ ਆ ਉਹ ਦਿੰਦੇ ਰਹਿੰਦੇ ਆ। ਤੇ ਅਸੀਂ ਇਸ ਤੋਂ ਬਾਅਦ ਵੀ ਹੋਰਾਂ ਸ਼ਖਸੀਅਤਾਂ ਨੂੰ ਤੁਹਾਡੇ ਨਾਲ ਮਿਲਾਉਣ ਦੀ ਸ਼ਾਦੀ ਭਰਦੇ ਹਾਂ ਤੇ ਇਸੇ ਤਰ੍ਹਾਂ ਹੀ Punj Darya UK ਦੇ ਇਹਨਾਂ ਐਪੀਸੋਡ ਦੇ ਨਾਲ ਜੁੜੇ ਰਹਿਣਾ। ਧੰਨਵਾਦ।
ਧੰਨਵਾਦ।